ਅੱਜ ਦੋ ਵੱਖਰੇ ਰਾਹਾਂ ਤੇ ਚੱਲਦੇ ਹੋਏ ਨਜ਼ਰ ਆ ਰਹੇ। ਇੱਕ ਚੰਡੀਗੜ੍ਹ ਦੇ ਵਿੱਚ ਆ ਰਹੇ ਨੇ ਪਾਣੀ ਦੇ ਮੁੱਦੇ ਨੂੰ ਲੈ ਕੇ, ਤੁਸੀਂ ਦਿੱਲੀ ਜਾ ਰਹੇ ਹੋ। ਇਹ ਵੱਖੋ ਵੱਖਰੇ ਰਾਹ ਤੁਹਾਨੂੰ ਨਹੀਂ ਲੱਗਦਾ ਵੀ ਕਿਸਾਨਾਂ ਦੀ ਤਾਕਤ ਵੰਡਦੇ ਹੋਏ ਨਜ਼ਰ ਆ ਰਹੇ ਨੇ? ਤਾਕਤ ਬਰਨਾਲਾ, ਜੰਡਿਆਲਾ ਗੁਰੂ ਜਾਂ ਸਰਾਭਾ 'ਚ ਦਿਖਾਈ ਗਈ, ਉਹ ਸਰਕਾਰਾਂ ਨੂੰ ਦਿਖਾਈ ਗਈ ਜਾਂ ਆਪਦੇ ਰੁੱਸੇ ਹੋਏ ਲੀਡਰਾਂ ਨੂੰ ਦਿਖਾਈ ਗਈ?
ਦੇਖੋ, ਰੁੱਸੇ ਤਾਂ ਚਲੋ ਵਿਚਾਰਿਆਂ ਨਾਲ ਕੀ ਸਾਡਾ ਰੁੱਸਾ, ਕਿਸੇ ਨੇ ਨਾ ਤਾਂ ਮੇਰਾ ਕਿਸੇ ਨੇ ਪਿਓ ਮਾਰਿਆ, ਨਾ ਮੈਂ ਕਿਸੇ ਦਾ ਮਾਰਿਆ।
ਤੁਸੀਂ ਵੀ ਜਾਣਦੇ ਹੋ ਕਿਵੇਂ ਯੂਪੀ ਦੇ ਜਾਂ ਕੋਈ ਹੋਰ ਆਗੂ ਆ ਕੇ ਉਹ ਉੱਪਰ ਹਾਵੀ ਹੁੰਦੇ ਨਜ਼ਰ ਆਏ, ਪਰ ਜਿਹੜੀ ਲੜਾਈ ਪੰਜਾਬ 'ਚ ਜਾਂ ਚੰਡੀਗੜ੍ਹ 'ਚ ਆ ਕੇ ਲੜਨੀ ਹੈ, ਖਾਸ ਤੌਰ ਤੇ ਪਾਣੀਆਂ ਦੀ, ਤੁਸੀਂ ਵਾਜਬ ਨਹੀਂ ਮੰਨਦੇ ਉਸ ਲੜਾਈ ਨੂੰ?
ਮੈਂ ਕਹਿੰਦਾ ਇਹ ਹੱਲ ਕਰਨ ਦੀ ਬਜਾਏ, ਇਹ ਇਕੱਠੇ ਕਰਨ ਦੀ ਬਜਾਏ ਹੱਲ ਇਹਦਾ ਇਹ ਨਹੀਂ ਕਿਉਂ ਨਹੀਂ ਕੱਢਿਆ ਕੇਂਦਰ ਨੇ ਕਿ ਜਿਹੜਾ 1980 ਦਾ ਇੱਕ ਪ੍ਰੋਜੈਕਟ ਸ਼ਾਰਦਾ ਜਮਨਾ ਲਿੰਕ ਚੈਨਲ ਦਾ ਬੰਦ ਕਰੀ ਬੈਠੇ ਨੇ, ਅਗਰ ਉਸ ਪ੍ਰੋਜੈਕਟ ਤੇ ਕੰਮ ਕਰ ਲੈਣ ਤਾਂ ਮੇਰਾ ਖਿਆਲ ਆ ਪੰਜਾਬ ਤੇ ਹਰਿਆਣੇ ਦੀ ਲੜਾਈ ਵੀ ਮੁੱਕ ਜੇ।
ਜੀ।
ਬੀਜੇਪੀ ਨੇ, RSS ਨੇ ਉਦੋਂ ਵੀ ਇਹ ਸ਼ੜਯੰਤਰ ਰਚਿਆ ਸੀ, ਲੇਕਿਨ ਹਰਿਆਣੇ ਦੇ ਲੋਕਾਂ ਨੇ ਬੜੀ ਬੁੱਧੀਮਾਨੀ ਨਾਲ, ਬੜੀ ਸਮਝਦਾਰੀ ਨਾਲ ਉਹਨਾਂ ਨੂੰ ਪਿੰਡਾਂ ਚੋਂ ਭਜਾਇਆ, ਉਹਨਾਂ ਦੀ ਗੱਲ ਸੁਣੀ ਨਹੀਂ।
ਅੱਛਾ, ਠੀਕ ਹੈ।
ਲੋਕਾਂ ਨੇ ਕਿਹਾ ਕਿ ਜੇ ਜ਼ਮੀਨ ਬਚੂਗੀ ਤਾਂ ਪਾਣੀ ਦੀ ਲੋੜ ਹੈ, ਜੇ ਜ਼ਮੀਨ ਹੀ ਨਾ ਬਚੀ ਪਾਣੀ ਕੀ ਕਰਨਾ। ਅਸੀਂ ਨਹੀਂ ਇੰਟਰਸਟਿਡ ਕਿ ਸਾਡੇ ਨਾਲ ਪ੍ਰਧਾਨ ਮੰਤਰੀ ਮੀਟਿੰਗ ਕਰੇ ਜਾਂ ਸਾਡੇ ਨਾਲ ਗ੍ਰਹਿ ਮੰਤਰੀ ਮੀਟਿੰਗ ਕਰੇ ਜਾਂ ਸਾਡੇ ਨਾਲ ਖੇਤੀਬਾੜੀ ਮੰਤਰੀ ਮੀਟਿੰਗ, ਸਾਨੂੰ ਕੋਈ ਲੋੜ ਨਹੀਂ ਹੈ। ਸਾਡਾ ਮਸਲਾ ਹੱਲ ਕਿਵੇਂ ਕਰਦੇ ਨੇ, ਕਰਦੇ ਹੁਣ ਵੀ ਕਰ ਦੇਣਾ।
ਸਰਦਾਰ ਜੋਗਿੰਦਰਪਾਲ ਸਿੰਘ ਉਗਰਾਹਾਂ ਹੋ ਗਏ ਜਾਂ ਅਸੀਂ ਦਰਸ਼ਨਪਾਲ ਜੀ ਦੀ ਗੱਲ ਕਰ ਲਈਏ, ਉਹ ਤੇ ਚੁੱਪ ਨਜ਼ਰ ਆ ਰਹੀ ਹੈ, ਨਾ ਉਹ ਤੁਹਾਡੇ ਵਾਲੇ ਪਾਸੇ ਖੜਦੇ ਨੇ, ਨਾ ਉਹ ਇਸ ਵਕਤ ਰਾਜੇਵਾਲ ਸਾਹਿਬ ਨਾਲ ਖੜਦੇ ਨੇ।
ਜਿਹੜੇ ਚਾਹਣਗੇ ਵੀ ਸੱਚੀ MSP ਦੀ ਗਰੰਟੀ ਦਾ ਕਾਨੂੰਨ ਮਿਲਣਾ ਚਾਹੀਦਾ, ਉਹਨਾਂ ਦੇ ਪੈਰੀਂ ਹੱਥ ਵੀ ਲਾਵਾਂਗੇ।
ਠੀਕ ਹੈ। ਰਾਕੇਸ਼ ਟਿਕੈਤ ਨੂੰ ਜੋੜ ਰਹੇ ਹੋ ਨਾਲ?
ਨਹੀਂ, ਰਕੇਸ਼ ਟਿਕੈਤ ਵਾਲਾ ਮਾਮਲਾ ਵੀ ਉਹੀ ਹੈ। ਬੀਜੇਪੀ ਤੇ RSS ਚਾਹੁੰਦੀ ਸੀ ਵੀ ਫਟਾਫਟ ਮੋਰਚਾ ਚੱਕ ਕੇ ਜਾਇਆ ਜਾਏ, ਕਿਉਂਕਿ ਉਹਨਾਂ ਨੂੰ ਖੁੱਲੀ ਛੁੱਟੀ ਮਿਲ ਜਾਏ ਯੂਪੀ 'ਚ ਜਿੱਤਣ ਦੇ ਲਈ।
ਚੱਕ ਲੈ ਜੀ। ਠੀਕ ਹੈ ਜੀ।
ਮੈਂ ਦਾਅਵੇ ਨਾਲ ਗੱਲ ਕਰਦਾ, ਅਗਰ ਇੱਕ ਮਹੀਨਾ ਹੋਰ ਮੋਰਚਾ ਲੱਗ ਜਾਂਦਾ, MSP ਦੀ ਗਰੰਟੀ ਦਾ ਕਾਨੂੰਨ ਮਿਲ ਜਾਣਾ ਸੀ ਲੋਕਾਂ।
ਉਹ ਚਿਹਰਾ ਕਿਹੜਾ ਆ ਜ਼ਿਕਰ ਕਰਦੇ ਹੋ ਜਿਹਨੇ ਸਾਰਾ ਕੁਝ ਕੀਤਾ? ਉਹ ਪੰਜਾਬ ਤੋਂ ਸੀ, ਯੂਪੀ ਤੋਂ ਸੀ, ਕਿਸੇ ਹੋਰ ਭਾਰਤ ਦੇ ਕੋਨੇ ਤੋਂ ਸੀ? ਮੋਰਚਾ ਚੱਕਣਾ ਕੀ ਬਿਰਲਾ ਮੰਦਿਰ ਦੀਆਂ ਬੈਠਕਾਂ ਦਾ ਨਤੀਜਾ ਆ?
ਮੀਟਿੰਗ ਹੁੰਦੀ ਸੀ ਸਾਡੀ ਆਪਣਾ ਟਿਕਰੀ ਬਾਰਡਰ ਤੇ ਕਿਤੇ ਬਹਿ ਕੇ, ਪਕੌੜਾ ਚੌਂਕ ਤੇ ਹੋ ਗਈ ਉਹ ਮੀਟਿੰਗ ਸਾਡੀ, ਬਿਰਲਾ ਮੰਦਿਰ ਕਿਵੇਂ ਚਲੀ ਗਈ, ਕਿਉਂ ਚਲੀ ਗਈ?
ਜੀ ਜੀ, ਪਕੌੜਾ ਚੌਂਕ ਤੇ ਅਕਸਰ ਹੁੰਦੀ। ਠੀਕ ਹੈ। ਇਹ ਮੀਟਿੰਗਾਂ ਵੱਖਰੀਆਂ ਹੋਣ ਲੱਗ ਪਈਆਂ, ਫਿਰ ਵੀ ਇਕੱਠੇ ਹੋ ਕੇ ਕੰਮ ਕਰਦੇ ਰਹੇ। ਕੀ ਕਿਸਾਨ ਯੂਨੀਅਨ ਨੂੰ ਇਹ ਲੱਗਣ ਲੱਗ ਪਿਆ ਸੀ ਵੀ ਚਲੋ ਚੱਲਦੇ ਰਹੋ, ਪੈਸਾ ਆ ਰਿਹਾ ਹੈ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਕੈਮਰੇ ਦੇ ਪਿੱਛੇ ਮੇਰਾ ਸਾਥ ਦੇ ਰਹੇ ਨੇ ਅਮਨਦੀਪ ਤੇ ਹਰਵਿੰਦਰ।
ਦੋਸਤੋ, ਕਿਸਾਨ ਅੰਦੋਲਨ ਦੀ ਗੱਲ ਕਰ ਲਈਏ, ਅਜਿਹਾ ਅੰਦੋਲਨ ਸ਼ਾਇਦ ਹੁਣ ਤੱਕ ਦੀਆਂ ਸਦੀਆਂ ਦੇ ਵਿੱਚ ਰਹੇ ਹੋਏ ਇਤਿਹਾਸ ਦੀ ਗੱਲ ਕਰ ਲਈਏ ਜਾਂ ਲੋਕਾਂ ਦੀ ਗੱਲ ਕਰ ਲਈਏ, ਅੰਦੋਲਨ ਨਹੀਂ ਦੇਖਿਆ ਜਿਹਨੇ ਦੇਸ਼ਾਂ ਵਿਦੇਸ਼ਾਂ ਦੇ ਕਿਸਾਨਾਂ ਨੂੰ ਵੀ ਜਗਾਇਆ। ਹਾਲਾਂਕਿ ਅੰਦੋਲਨ ਮੁਲਤਵੀ ਹੋਇਆ ਤੇ ਉਸ ਤੋਂ ਬਾਅਦ ਇੱਕ ਨਵੇਂ ਪੜਾਅ ਤੇ ਹੈ, ਪਰ ਉਹ ਪੜਾਅ ਕਿਤੇ ਨਾ ਕਿਤੇ ਹੁਣ ਵੰਡਿਆ ਹੋਇਆ ਨਜ਼ਰ ਆ ਰਿਹਾ। ਇੱਕ ਕਿਸਾਨਾਂ ਦੀ ਵੱਡੀ ਧਿਰ ਹੈ ਜੋ ਚੰਡੀਗੜ੍ਹ ਘੇਰਨਾ ਚਾਹੁੰਦੀ ਹੈ, ਇੱਕ ਧਿਰ ਹੈ ਦੁਬਾਰਾ ਉਸੇ ਤਰੀਕੇ ਦਾ ਅਧਿਆਇ ਲਿਖਣਾ ਚਾਹੁੰਦੀ ਹੈ, ਦਿੱਲੀ ਵੱਲ ਜਾਣਾ ਚਾਹੁੰਦੀ ਹੈ। ਦਿੱਲੀ ਵੱਲ ਜਾਣ ਵਾਲੀ ਧਿਰ ਜਗਜੀਤ ਸਿੰਘ Dallewal ਮੇਰੇ ਨਾਲ ਨੇ। Dallewal ਸਾਹਿਬ, ਸਵਾਗਤ ਹੈ ਸਪੋਕਸਮੈਨ ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, ਸ਼ੁਕਰੀਆ, ਧੰਨਵਾਦ।
Dallewal ਸਾਹਿਬ, 2020 ਦਾ ਅੰਦੋਲਨ ਇੱਕ ਅਜਿਹੀ ਮਿਸਾਲ, ਅਜਿਹੀ ਛਾਪ ਜਿਹਦੀਆਂ ਸ਼ਾਇਦ ਸਦੀਆਂ ਤੱਕ ਅਸੀਂ ਕਹਿ ਦਈਏ ਜਾਂ ਆਉਣ ਵਾਲੀਆਂ ਪੀੜ੍ਹੀਆਂ ਮਿਸਾਲਾਂ ਦਿੰਦੀਆਂ ਰਹਿਣਗੀਆਂ, ਕਿਸਾਨਾਂ ਨੇ ਕਿਵੇਂ ਸਰਕਾਰ ਝੁਕਾਈ। ਮੁਲਤਵੀ ਹੋਇਆ, ਉਸ ਤੋਂ ਬਾਅਦ ਬਹੁਤ ਕੁਝ ਹੋਇਆ। ਅੱਜ ਦੋ ਵੱਖਰੇ ਰਾਹਾਂ ਤੇ ਚੱਲਦੇ ਹੋਏ ਨਜ਼ਰ ਆ ਰਹੇ ਹੋ। ਇੱਕ ਚੰਡੀਗੜ੍ਹ ਦੇ ਵਿੱਚ ਆ ਰਹੇ ਨੇ ਪਾਣੀ ਦੇ ਮੁੱਦੇ ਨੂੰ ਲੈ ਕੇ, ਤੁਸੀਂ ਦਿੱਲੀ ਜਾ ਰਹੇ ਹੋ। ਇਹ ਵੱਖੋ ਵੱਖਰੇ ਰਾਹ ਤੁਹਾਨੂੰ ਨਹੀਂ ਲੱਗਦਾ ਵੀ ਕਿਸਾਨਾਂ ਦੀ ਤਾਕਤ ਵੰਡਦੇ ਹੋਏ ਨਜ਼ਰ ਆ ਰਹੇ ਨੇ?
ਨਹੀਂ, ਤਾਕਤ ਨਹੀਂ ਮੈਨੂੰ ਲੱਗਦਾ ਵੰਡੀ ਜਾਂਦੀ। ਤੁਸੀਂ ਦੇਖਿਆ ਆਪਾਂ ਦਿੱਲੀ ਅੰਦੋਲਨ ਲੜਿਆ
ਜੀ,
ਲੋਕ ਅਕਾਲੀਆਂ, ਕਾਂਗਰਸੀਆਂ ਦੇ ਵਿੱਚ ਹੋਰ ਬਹੁਤ ਸਾਰੇ ਪੋਲੀਟੀਕਲ ਧਿਰਾਂ ਦੇ ਨਾਲ ਜੁੜੇ ਹੋਏ ਸੀ ਨਾ।
ਠੀਕ ਹੈ।
ਲੇਕਿਨ ਉੱਥੇ ਇੱਕ ਫੈਸਲਾ ਲੈ ਲਿਆ ਕਿ ਕਿਸੇ ਵੀ ਪੋਲੀਟੀਕਲ ਧਿਰ ਨੂੰ ਸਟੇਜ ਦੇ ਉੱਤੇ ਕੋਈ ਮਤਲਬ ਸੱਦਾ ਨਹੀਂ ਦਿੱਤਾ ਜਾਏਗਾ, ਕਿਸੇ ਰਾਜਨੀਤਿਕ ਨੂੰ ਕੋਈ ਸਟੇਜ ਤੇ ਬੋਲਣ ਨਹੀਂ ਦਿੱਤਾ ਜਾਏਗਾ।
ਠੀਕ ਹੈ, ਚਲੋ ਅਸੀਂ ਉਹ ਹੁੰਦਾ ਵੀ ਦੇਖਿਆ,
ਹੁੰਦਾ ਵੀ ਦੇਖਿਆ ਔਰ ਲੋਕਾਂ ਨੇ ਉਹਦਾ ਸਾਥ ਵੀ ਦਿੱਤਾ।
ਠੀਕ ਹੈ।
ਹੁਣ ਅੱਜ ਜੇਕਰ ਇੱਕ ਪੋਲੀਟੀਕਲ ਪਾਰਟੀ ਹੋਰ ਬਣ ਗਈ ਹੋਵੇ ਤਾਂ ਫਿਰ ਕੀ ਫਰਕ ਪੈ ਜੂ?
ਠੀਕ ਹੈ।
ਲੜਨ ਵਾਲੇ ਲੋਕ ਨਾਨ ਪੋਲੀਟੀਕਲ ਰਹਿ ਕੇ ਲੜਨਾ ਚਾਹ ਰਹੇ ਨੇ, ਉਹ ਲੜਨਗੇ, ਅੱਜ ਵੀ ਕੋਈ ਦਿੱਕਤ ਨਹੀਂ ਹੈ। ਸੋ ਇਸ ਲਈ ਇਹ ਜਿਹੜਾ ਐਡੀ ਘਬਰਾਹਟ ਵਾਲੀ ਗੱਲ ਨਹੀਂ ਕਿ ਅਸੀਂ ਪਿਛਲੇ ਦਿਨਾਂ 'ਚ, ਪਿਛਲੀ ਵਾਰੀ ਜਦੋਂ ਆਪਾਂ ਅੰਦੋਲਨ ਸ਼ੁਰੂ ਕੀਤਾ ਸੀਗਾ, ਕੁਝ ਦਿਨ ਅਸੀਂ ਲਗਭਗ ਮੇਰਾ ਖਿਆਲ ਹੈ ਇੱਕ ਮਹੀਨਾ ਬੈਠੇ ਰਹੇ ਹਾਂ, ਮਹੀਨੇ ਤੋਂ ਵੀ ਜ਼ਿਆਦਾ ਟਾਈਮ ਲੱਗਿਆ।
ਠੀਕ ਹੈ।
ਰੇਲਵੇ ਲਾਈਨਾਂ ਤੇ,
ਪੰਜਾਬ ਯਾਨੀ ਕਿ ਪੰਜਾਬ ਦੇ ਵਿੱਚ ਮੁੱਢ ਬੰਨ੍ਹਦੇ ਰਹੇ ਸੀਗੇ ਠੀਕ ਹੈ।
ਰੇਲਵੇ ਲਾਈਨਾਂ ਤੇ। ਉਦੋਂ ਰੇਲਵੇ ਲਾਈਨਾਂ ਤੇ ਬੈਠਿਆਂ ਨੂੰ ਪਤਾ ਨਹੀਂ ਉਦੋਂ ਇੰਨਾ ਸਮਰਥਨ ਮਿਲਦਾ ਜਾਂ ਨਾ ਮਿਲਦਾ, ਜਾਂ ਤੁਸੀਂ ਦੇਖਿਆ ਹੀ ਆ ਕਿੰਨਾ ਕੁ ਸੀਗਾ।
ਬਿਲਕੁਲ।
ਲੇਕਿਨ ਹੁਣ ਜਿਹੜੀਆਂ ਤਿੰਨ ਵੱਡੀਆਂ ਰੈਲੀਆਂ ਹੋਈਆਂ ਨੇ, ਸਰਾਭੇ ਪਿੰਡ 'ਚ ਹੋਈ ਹੈ ਉਸ ਤੋਂ ਬਾਅਦ ਜੰਡਿਆਲਾ ਗੁਰੂ ਹੋਈ ਹੈ, ਉਸ ਤੋਂ ਬਾਅਦ ਬਰਨਾਲੇ ਹੋਈ ਹੈ।
ਜੀ, ਬਰਨਾਲਾ, ਠੀਕ ਹੈ।
ਔਰ ਕੜਾਕੇ ਦੀ ਠੰਡ ਹੈ, ਫਿਰ ਵੀ ਲੋਕ ਆਪ ਮੁਹਾਰੇ ਆਏ ਨੇ। ਜਿਹੜੀ ਬਰਨਾਲਾ ਰੈਲੀ ਹੋਈ ਹੈ ਨਾ, ਬਰਨਾਲਾ ਰੈਲੀ ਦੇ ਵਿੱਚ ਅਸੀਂ ਮਹਿਸੂਸ ਕਰਦੇ ਸੀਗੇ ਕਿ ਲੋਕ ਸਾਡਿਆਂ ਦੀ ਤਾਜ਼ਾ ਤਾਜ਼ਾ ਜ਼ੋਰ ਲੱਗਿਆ, ਸ਼ਾਇਦ ਸਾਡੇ ਲੋਕ ਨਾ ਆਉਣ, ਲੇਕਿਨ ਲੋਕ ਆਪਣੇ ਆਪ ਆਏ ਨੇ।
ਠੀਕ ਹੈ। ਅੱਛਾ, ਇਹ ਜਿਹੜੀ ਤਾਕਤ ਬਰਨਾਲਾ, ਜੰਡਿਆਲਾ ਗੁਰੂ ਜਾਂ ਸਰਾਭਾ 'ਚ ਦਿਖਾਈ ਗਈ, ਉਹ ਸਰਕਾਰਾਂ ਨੂੰ ਦਿਖਾਈ ਗਈ ਜਾਂ ਆਪਦੇ ਰੁੱਸੇ ਹੋਏ ਲੀਡਰਾਂ ਨੂੰ ਦਿਖਾਈ ਗਈ?
ਦੇਖੋ, ਰੁੱਸੇ ਤਾਂ ਚਲੋ ਵਿਚਾਰਿਆਂ ਨਾਲ ਕੀ ਸਾਡਾ ਰੋਸਾ, ਕਿਸੇ ਨੇ ਨਾ ਤਾਂ ਮੇਰਾ ਕਿਸੇ ਨੇ ਪਿਓ ਮਾਰਿਆ ਨਾ ਮੈਂ ਕਿਸੇ ਦਾ ਮਾਰਿਆ।
ਠੀਕ ਹੈ।
ਵਿਚਾਰਾਂ ਦੇ ਵਖਰੇਵੇਂ ਹੁੰਦੇ ਨੇ, ਸਾਡੀ ਕੋਈ ਲੜਾਈ ਨਹੀਂ ਹੈ, ਪਰਸਨਲ ਕਿਸੇ ਨਾਲ ਕੋਈ ਲੜਾਈ ਨਹੀਂ ਹੈ।
ਠੀਕ ਹੈ।
ਉਹਦੇ ਲਈ ਸਾਡਾ ਕਿਸੇ ਨੂੰ ਤਾਕਤ ਵਿਖਾਉਣ ਦਾ ਕੋਈ ਮਤਲਬ ਨਹੀਂ। ਸਾਡਾ ਤਾਂ ਕੱਲ ਕੰਮ ਇੱਕੋ ਹੀ ਹੈ ਕਿ ਅਸੀਂ ਸਰਕਾਰ ਨੂੰ, ਅਸੀਂ ਇੱਕ ਮੂਵਮੈਂਟ ਬਣਾਉਣੀ ਆ, ਉਹ ਮੂਵਮੈਂਟ ਬਣਦੀ ਨਜ਼ਰ ਆਈ ਹੈ।
ਰੈਲੀਆਂ ਤੋਂ ਬਣਾ ਰਹੇ ਤੁਸੀਂ।
ਜਿੱਦੇ ਅਸੀਂ ਬਰਨਾਲਾ ਰੈਲੀ ਕੀਤੀ ਆ, ਖਟਕੜ ਟੋਲ ਪਲਾਜ਼ਾ ਇੱਕ ਹਰਿਆਣੇ 'ਚ, ਉਸੇ ਦਿਨ, ਐਨ ਉਸੇ ਦਿਨ ਇੱਕ ਲੜਕੀ ਉੱਥੇ ਸਟੇਜ ਤੋਂ ਬੋਲ ਰਹੀ ਹੈ ਕਿ ਭਾਈ ਬਰਨਾਲਾ, ਆਪਣਾ ਬਰਨਾਲਾ ਰੈਲੀ में 13 का ऐलान हो गया, 13 फरवरी का, चलो तैयारी करो दिल्ली की।
ਜੀ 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 ਠੀਕ ਹੈ।
ਹਰਿਆਣੇ ਦੀ ਕੁੜੀ ਇੱਕ ਅਨਾਉਂਸਮੈਂਟ ਕਰੀ ਜਾਂਦੀ ਹੈ ਸਟੇਜ ਤੋਂ ਖੜ ਕੇ।
ਸਾਥ ਮਿਲਣਾ ਸ਼ੁਰੂ ਹੋ ਗਿਆ ਗਵੰਡੀ ਸੂਬਿਆਂ ਦਾ।
ਕੋਈ ਦਿੱਕਤ ਨਹੀਂ ਹੈ।
ਠੀਕ ਹੈ।
ਲੋਕ ਮਤਲਬ ਉਦੋਂ ਵੀ ਗਾਂਹ ਮੈਂ ਲੈ ਕੇ ਚੱਲਦਾ ਤੁਹਾਨੂੰ। ਅਸੀਂ ਇਹਦੀ ਤਿਆਰੀ ਦੇ ਵਿੱਚ ਦੱਖਣੀ ਭਾਰਤ ਦੇ ਵਿੱਚ ਨਿਕਲੇ।
ਅੱਛਾ।
ਦੱਖਣੀ ਭਾਰਤ ਦੇ ਵਿੱਚੋਂ ਕੇਰਲਾ ਗਏ, ਤਾਮਿਲਨਾਡੂ ਗਏ, ਕਰਨਾਟਕਾ ਗਏ, ਉਦੋਂ ਅਗਲੇ ਪਾਸੇ ਆ ਕੇ ਤੇਲੰਗਾਨਾ ਗਏ।
ਠੀਕ ਹੈ।
ਇਹਨਾਂ ਥਾਵਾਂ ਦੇ ਉੱਤੇ ਇੱਕ ਮਤਲਬ ਵੱਡੀਆਂ ਰੈਲੀਆਂ ਕਰੀਆਂ ਲੋਕਾਂ ਨੇ, ਕਿਸਾਨ ਜਥੇਬੰਦੀਆਂ ਨੇ ਉਹਨਾਂ ਉੱਥੇ ਰੈਲੀਆਂ ਕਰੀਆਂ, ਉਹਨੇ ਸਾਨੂੰ ਸੱਦਿਆ ਔਰ ਉਹ ਐਸਕੇਐਮ ਨਾਨ ਪੋਲੀਟੀਕਲ ਦੇ ਨਾਲ ਜੁੜ ਕੇ ਲੜਾਈ ਲੜਨ ਲਈ ਤਿਆਰੀ ਕੀਤੀ।
ਠੀਕ ਹੈ। ਉਹ ਦੱਖਣ ਭਾਰਤ ਇਸ ਵਕਤ ਜਿਹੜਾ ਕਿ ਸਭ ਤੋਂ ਐਂਡ ਤੇ ਆਇਆ ਸੀ ਪਿਛਲੀ ਵਾਰੀ ਅੰਦੋਲਨ 'ਚ, ਉਹ ਪਹਿਲਾਂ ਤਿਆਰ ਹੈ।
ਹਾਂ, ਐਕਟਿਵ ਹੈ।
ਠੀਕ ਹੈ।
ਉਹਨਾਂ ਦੇ ਮੈਸੇਜ ਆ ਰਹੇ ਨੇ ਕਿ ਸਾਨੂੰ ਦੱਸੋ ਅਸੀਂ ਕਿੱਥੇ ਪਹੁੰਚਣਾ ਹੈ, ਅਸੀਂ 12 ਨੂੰ ਪਹੁੰਚੀਏ, 13 ਨੂੰ ਪਹੁੰਚੀਏ ਕਿ ਕਦੋਂ ਪਹੁੰਚੀਏ।
ਠੀਕ ਹੈ।
ਹੁਣ ਉਹ ਬੰਦੇ ਆਲਰੇਡੀ ਤਿਆਰ ਹੋ ਚੁੱਕੇ ਨੇ ਨਾ, ਤਾਂ ਇਹਦਾ ਮਤਲਬ ਅੰਦੋਲਨ ਪੂਰੇ ਭਾਰਤ ਦੇ ਵਿੱਚ ਖਿੰਡ ਗਿਆ। ਐਸੀ ਨਹੀਂ ਹੈ ਗੱਲ ਕੋਈ। ਮੈਨੂੰ ਨਹੀਂ ਲੱਗਦਾ ਗਾ ਅੰਦੋਲਨ ਨੂੰ ਕੋਈ ਮਤਲਬ ਕਮਜ਼ੋਰੀ ਰਹੇਗੀ, ਪਹਿਲਾਂ ਨਾਲੋਂ ਵਾਹਿਗੁਰੂ ਕਿਰਪਾ ਕਰੇ ਅੰਦੋਲਨ ਤਕੜਾ ਲੜਿਆਂਗੇ।
ਪਰ Dallewal ਸਾਹਿਬ, ਜਿਹਨੇ ਮੁੱਢ ਬੰਨਿਆ ਪੰਜਾਬ ਉਹਦਾ ਮੋਢੀ ਸੀ ਪਿਛਲੀ ਵਾਰ ਅੰਦੋਲਨ ਦਾ, ਜਿਹੜੇ ਚਿਹਰਾ ਸੀ ਉਹ ਵੀ ਪੰਜਾਬ ਸੀ। ਹਾਲਾਂਕਿ ਅੰਦੋਲਨ ਦੇ ਬਾਅਦ ਚੋਂ ਚਿਹਰੇ ਬਦਲੇ ਗਏ। ਤੁਸੀਂ ਵੀ ਜਾਣਦੇ ਹੋ ਕਿਵੇਂ ਯੂਪੀ ਦੇ ਜਾਂ ਕੋਈ ਹੋਰ ਆਗੂ ਆ ਕੇ ਉਹ ਉੱਪਰ ਹਾਵੀ ਹੁੰਦੇ ਨਜ਼ਰ ਆਏ। ਪਰ ਜਿਹੜੀ ਲੜਾਈ ਪੰਜਾਬ 'ਚ ਜਾਂ ਚੰਡੀਗੜ੍ਹ 'ਚ ਆ ਕੇ ਲੜਨੀ ਹੈ, ਖਾਸ ਤੌਰ ਤੇ ਪਾਣੀਆਂ ਦੀ, ਤੁਸੀਂ ਵਾਜਬ ਨਹੀਂ ਮੰਨਦੇ ਉਸ ਲੜਾਈ ਨੂੰ?
ਨਹੀਂ, ਮੈਨੂੰ ਲੱਗਦਾ ਇਹਦੇ ਤੇ ਟਿੱਪਣੀ ਮੈਨੂੰ ਤਾਂ ਕਰਨੀ ਚਾਹੀਦੀ ਹੈ, ਇਹ ਤੇ ਕੋਈ ਕੌਣ ਇਹਨੂੰ ਵਾਜਬ ਮੰਨਦਾ। ਲੇਕਿਨ ਅਸੀਂ ਕੀ ਕਹਿੰਦੇ ਹਾਂ? ਅਸੀਂ ਇਹ ਕਹਿੰਦੇ ਹਾਂ ਕਿ ਇੱਕ ਤਾਂ ਅਸੀਂ ਕੱਲ੍ਹ ਨੂੰ ਪੰਜਾਬ ਤੇ ਹਰਿਆਣੇ ਦੀ ਸਾਂਝੀ ਸਮਝ ਬਣਾਉਣ ਲਈ ਕਨਵੈਨਸ਼ਨ ਰੱਖੀ ਹੋਈ ਹੈ ਇੱਥੇ ਕਿਸਾਨ ਵਿਕਾਸ ਚੈਂਬਰ 'ਚ, ਉਹ ਹੋਏਗੀ, ਤੁਹਾਡੇ ਸਾਹਮਣੇ ਹੋਏਗੀ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਵੀ ਆਪਾਂ ਕਰਾਂਗੇ, ਸਾਰੀ ਸਥਿਤੀ ਉੱਥੇ ਸਪਸ਼ਟ ਕਰ ਦਿਆਂਗੇ।
ਠੀਕ ਹੈ।
ਲੇਕਿਨ ਮੇਰੇ ਜਿਹੜੇ ਨਿੱਜੀ ਵਿਚਾਰ ਨੇ ਉਹ ਇਹ ਨੇ ਕਿ ਜੇਕਰ ਪੂਰੇ ਭਾਰਤ ਦੇ ਕਿਸਾਨਾਂ ਪ੍ਰਤੀ ਸਰਕਾਰਾਂ ਚਿੰਤਤ ਨੇ, ਖੇਤੀ ਲਈ ਚਿੰਤਤ ਨੇ, ਪਾਣੀ ਲਈ ਚਿੰਤਤ ਨੇ, ਜਿਵੇਂ ਕੇਂਦਰ ਨੇ ਉੱਥੇ ਕਮੇਟੀ ਭੇਜੀ, ਦੋਵਾਂ ਰਾਜਾਂ ਨੂੰ ਇਕੱਠੇ ਕੀਤਾ, ਮੁੱਖ ਮੰਤਰੀਆਂ ਨੂੰ ਕਿ ਲਓ ਜੀ ਪਾਣੀ ਦਾ ਤੁਹਾਡਾ SYL ਦਾ ਹੱਲ ਕਰੀਏ, ਹੈ ਨਾ।
ਠੀਕ ਹੈ।
ਮੈਂ ਕਹਿੰਦਾ ਇਹ ਹੱਲ ਕਰਨ ਦੀ ਬਜਾਏ, ਇਹ ਇਕੱਠੇ ਕਰਨ ਦੀ ਬਜਾਏ ਹੱਲ ਇਹਦਾ ਇਹ ਨਹੀਂ ਕਿਉਂ ਨਹੀਂ ਕੱਢਿਆ ਕੇਂਦਰ ਨੇ ਕਿ ਜਿਹੜਾ 1980 ਦਾ ਇੱਕ ਪ੍ਰੋਜੈਕਟ ਸ਼ਾਰਦਾ ਜਮਨਾ ਲਿੰਕ ਚੈਨਲ ਦਾ ਬੰਦ ਕਰੀ ਬੈਠੇ ਨੇ, ਅਗਰ ਉਸ ਪ੍ਰੋਜੈਕਟ ਤੇ ਕੰਮ ਕਰ ਲੈਣ ਤਾਂ ਮੇਰਾ ਖਿਆਲ ਹੈ ਪੰਜਾਬ ਤੇ ਹਰਿਆਣੇ ਦੀ ਲੜਾਈ ਵੀ ਮੁੱਕ ਜੇ।
ਜੀ। ਪਰ ਤੁਸੀਂ ਵੀ ਮੈਨੂੰ ਲੱਗਦਾ ਇਹ ਗੱਲ ਨਾ ਤੁਸੀਂ ਦਰਸਾ ਪਾ ਰਹੇ ਹੋ ਚੰਗੀ ਤਰ੍ਹਾਂ ਆਪਦੇ ਜਿਹੜਾ ਡਿਮਾਂਡ ਚਾਰਟ ਹੈ, ਤੇ ਨਾ ਤੁਸੀਂ ਆਪਦੇ ਉਹ ਸਾਥੀ ਤੱਕ ਇਹ ਗੱਲ ਪਹੁੰਚਾ ਪਾ ਰਹੇ, ਨਾ ਉਹ ਗੱਲ ਕਰਦੇ ਨੇ।
ਨਹੀਂ ਨਹੀਂ, ਡਿਮਾਂਡ ਚਾਰਟ ਦੇ ਵਿੱਚ ਤਾਂ ਗਈ ਹੋਈ ਹੈ ਗੱਲ ਸਾਡੀ ਕੇਂਦਰ ਸਰਕਾਰ ਨੂੰ। ਸਾਡੀ ਜਿਹੜੀ ਹੁਣ ਮੰਗ ਹੈ ਨਾ, ਮੰਗ ਪੱਤਰ, ਇਹ ਮੰਗ ਪੱਤਰ ਚ SYL ਵਾਲੇ ਮੁੱਦੇ ਦੀ ਬਰਾਬਰ ਅਸੀਂ ਜ਼ੋਰ ਦੇ ਕੇ ਰੱਖਿਆ, ਜੇਕਰ ਸਰਕਾਰ ਸੱਚੀਓ ਇਮਾਨਦਾਰ ਹੈ, ਹਰਿਆਣੇ ਨੂੰ ਪਾਣੀ ਦੇਣਾ ਹੈ, ਪੰਜਾਬ ਨੂੰ ਪਾਣੀ ਦੇਣਾ ਹੈ ਤੇ ਰਾਜਸਥਾਨ ਨੂੰ ਪਾਣੀ ਦੇਣਾ ਹੈ, ਤਾਂ ਫਿਰ ਸ਼ਾਰਦਾ ਜਮਨਾ ਲਿੰਕ ਚੈਨਲ ਤੇ ਕਿਉਂ ਨਹੀਂ ਕੰਮ ਕਰਦੀ?
ਠੀਕ, ਕਿਉਂਕਿ 7-8 ਸੂਬਿਆਂ ਤੱਕ ਉਹ ਪਾਣੀ ਜਾਂਦਾ ਹੈ, 11-12 MF ਤੋਂ ਵੱਧ ਤਾਂ ਸ਼ਾਇਦ ਪਾਣੀ ਦਾ ਜ਼ਿਕਰ ਹੁੰਦਾ ਉਹਦੇ 'ਚ, ਪਰ ਉਹ ਕਿਤੇ SYL ਤੋਂ ਉੱਪਰ ਕਿਤੇ ਜ਼ਿਆਦਾ ਵੱਡਾ ਪ੍ਰੋਜੈਕਟ ਹੈ।
ਜਾਣਾ ਹੈ। ਹਾਂ ਹਾਂ,
ਪਰ ਇਹ ਵਖਰੇਵਾਂ ਫਿਰ Dallewal ਸਾਹਿਬ ਤੁਹਾਨੂੰ ਨਹੀਂ ਲੱਗਦਾ ਵੀ ਜ਼ਿਆਦਾ ਵੱਡਾ ਹੋ ਰਿਹਾ ਆ?
ਨਹੀਂ, ਇਹ ਸਰਕਾਰਾਂ ਜਦੋਂ ਆਪਾਂ ਦਿੱਲੀ ਅੰਦੋਲਨ ਲੜ ਰਹੇ ਸੀ ਉਦੋਂ ਵੀ ਤਾਂ ਇਹ ਹੋਇਆ ਸੀਗਾ।
ਠੀਕ ਹੈ,
ਜਦੋਂ ਆਪਾਂ ਦਿੱਲੀ 'ਚ ਗਏ ਆ, BJP ਨੇ, RSS ਨੇ ਉਦੋਂ ਵੀ ਇਹ ਛੜਯੰਤਰ ਰਚਿਆ ਸੀ, ਲੇਕਿਨ ਹਰਿਆਣੇ ਦੇ ਲੋਕਾਂ ਨੇ ਬੜੀ ਬੁੱਧੀਮਾਨੀ ਨਾਲ, ਬੜੀ ਸਮਝਦਾਰੀ ਨਾਲ ਉਹਨਾਂ ਨੂੰ ਪਿੰਡਾਂ 'ਚੋਂ ਭਜਾਇਆ, ਉਹਨਾਂ ਦੀ ਗੱਲ ਸੁਣੀ ਨਹੀਂ।
ਠੀਕ ਹੈ, ਅੱਛਾ, ਠੀਕ ਹੈ,
ਲੋਕਾਂ ਨੇ ਕਿਹਾ ਕਿ ਜੇ ਜ਼ਮੀਨ ਬਚੂਗੀ ਤਾਂ ਪਾਣੀ ਦੀ ਲੋੜ ਹੈ, ਜੇ ਜ਼ਮੀਨ ਹੀ ਨਾ ਬਚੀ ਪਾਣੀ ਕੀ ਕਰਨਾ ਹੈ?
ਬਿਲਕੁਲ
ਹਰਿਆਣੇ ਨੇ ਇਹ ਗੱਲ ਕਹੀ ਹੈ, ਤਾਂ ਉਦੋਂ ਇਹ ਸਫਲ ਨਹੀਂ ਹੋ ਸਕੇ। ਹੁਣ ਅੱਜ ਕੀ ਹੈ? ਅੱਜ ਦੁਬਾਰਾ ਉਦੋਂ ਤਿੰਨ ਕਾਨੂੰਨ ਲੈ ਕੇ ਲੋਕਾਂ ਦੀ ਆਰਥਿਕਤਾ ਡੇਗਣੀ ਸੀ। ਅੱਜ ਇੰਪੋਰਟ ਡਿਊਟੀ ਕਣਕ ਤੋਂ, ਇੰਪੋਰਟ ਡਿਊਟੀ ਛੋਲਿਆਂ ਤੋਂ, ਇੰਪੋਰਟ ਡਿਊਟੀ ਡੇਅਰੀ ਪ੍ਰੋਡਕਟ ਤੋਂ, ਇੰਪੋਰਟ ਡਿਊਟੀ ਪੋਲਟਰੀ ਪ੍ਰੋਡਕਟ ਤੋਂ, ਇੰਪੋਰਟ ਡਿਊਟੀ ਸਾਡੇ ਜਿਹੜੇ ਡਰਾਈ ਫਰੂਟ ਦੇ ਫਾਰਮਰ ਨੇ ਉਹਨਾਂ ਤੋਂ, ਉਹ ਕਿਸੇ ਤੋਂ ਘਟਾ ਕੇ, ਕਿਸੇ ਤੋਂ ਖਤਮ ਕਰਕੇ, ਇੱਕ ਸਾਜ਼ਿਸ਼ ਹੈ ਕਿ ਇਹਨੂੰ ਖਤਮ ਕਰਕੇ, ਅਗਰ ਇਹਨੂੰ ਖਤਮ ਕਰਾਂਗੇ ਤਾਂ 7-800 ਰੁਪਈਆ ਬਾਹਰਲਾ ਅਨਾਜ ਦੀ ਡੰਪਿੰਗ ਇੱਥੇ 7-800 ਰੁਪਈਏ ਘੱਟ ਨਾਲ ਹੋਏਗੀ।
ਠੀਕ ਹੈ, ਠੀਕ ਹੈ।
ਤਾਂ ਸੁਭਾਵਿਕ ਹੈ ਕਿ ਦੇਸ਼ ਦੇ ਕਿਸਾਨ ਦਾ ਅਨਾਜ ਆ ਜਿਹੜਾ, ਜਾਂ ਜਿਹੜਾ ਵੀ ਪ੍ਰੋਡਕਟ ਦੇਸ਼ ਦਾ ਕਿਸਾਨ ਪੈਦਾ ਕਰਦਾ, ਮਜ਼ਦੂਰ ਪੈਦਾ ਕਰਦਾ, ਡੇਅਰੀ ਫਾਰਮਰ ਪੈਦਾ ਕਰਦਾ, ਉਹਨਾਂ ਨੂੰ ਇਫੈਕਟ ਕਰੇਗਾ।
ਤੁਹਾਡੀਆਂ ਇਹਨਾਂ ਸੰਭਾਵਨਾਵਾਂ, ਤੁਹਾਡੇ ਇਹਨਾਂ ਖਦਸ਼ਿਆਂ ਨੂੰ ਕੇਂਦਰ ਸਰਕਾਰ ਦੇ ਮੰਤਰੀ, ਆਗੂ, ਵਰਕਰ ਕਹਿੰਦੇ ਨੇ ਕਿ ਇਹ ਜਾਣਬੁੱਝ ਕੇ ਗੁੰਮਰਾਹ ਕਰਦੇ ਨੇ। ਇਹ ਜਿਹੜੇ ਇਕੱਠੇ ਹੋ ਕੇ ਆਉਂਦੇ ਨੇ ਦਿੱਲੀ ਵਾਲੇ ਪਾਸੇ ਨੂੰ, ਇਹ ਵੱਖੋ ਵੱਖਰੀਆਂ ਪਾਰਟੀਆਂ ਦੇ ਬੰਦੇ ਨੇ, ਵਿਰੋਧੀ ਪਾਰਟੀਆਂ ਦੇ। ਜਾਣ ਪਿੱਛੇ ਵੀ ਇਹੀ ਗੱਲ ਹੋਈ, ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਤੁਸੀਂ ਕਿਹਾ ਕਿ ਖਦਸ਼ੇ ਬਹੁਤ ਪ੍ਰਗਟਾਏ ਸੀ, ਉਹ ਕਹਿੰਦੇ ਖਦਸ਼ੇ ਪ੍ਰਗਟਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ
ਉਦੋਂ ਵੀ ਸਰਕਾਰ ਨੂੰ ਮੂੰਹ ਦੀ ਖਾਣੀ ਪਈ।
ਨੇ।
ਸਰਕਾਰ ਨੇ ਸਾਨੂੰ ਕਿਹਾ ਇਹ ਖਾਲਿਸਤਾਨੀ ਨੇ, ਸਰਕਾਰ ਨੇ ਸਾਨੂੰ ਵੱਖਵਾਦੀ ਵੀ ਕਿਹਾ, ਹੁਣ ਵੀ ਉਹੀ ਕਿਹਾ ਜਾ ਰਿਹਾ, ਉਹੀ ਕਹਿਣਾ ਉਹਨਾਂ ਨੇ।
ਠੀਕ ਹੈ, ਉਹ ਤਾਂ ਹੁਣ ਵੀ ਕਿਹਾ ਜਾ ਰਿਹਾ, ਹੁਣ ਵੀ ਤੁਸੀਂ ਜਾ ਰਹੇ ਹੋ, ਹੁਣ ਵੀ ਉਹ ਪ੍ਰਚਾਰਿਆ ਜਾ ਰਿਹਾ।
ਦੇਖੋ, ਜਿਹੜੀ ਸਰਕਾਰ ਦੇ, ਜਿਹੜੀ ਪੋਲੀਟੀਕਲ ਪਾਰਟੀ ਦੇ ਖਿਲਾਫ ਅਸੀਂ ਆਪਦੀ ਆਵਾਜ਼ ਚੱਕਾਂਗੇ, ਅਸੀਂ ਲੜਾਈ ਲੜਨ ਦੇ ਵਾਸਤੇ ਤੁਰਾਂਗੇ, ਉਹ ਕੁਦਰਤੀ ਗੱਲ ਹੈ ਕਿ ਉਹ ਸਾਡਾ ਦੂਜੀਆਂ ਪੋਲੀਟੀਕਲ ਧਿਰਾਂ ਨਾਲ ਲਿੰਕ ਜੋੜੇਗੀ। ਉਹ ਕਹੇਗੀ ਕਿ ਫਲਾਨਿਆਂ ਨੇ ਭੇਜੇ ਨੇ, ਫਲਾਨਿਆਂ ਨੇ ਭੇਜੇ ਨੇ, ਫਲਾਨਿਆਂ ਨੇ ਭੇਜੇ ਨੇ।
Dallewal ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਸਰਕਾਰ ਨੂੰ ਮੂੰਹ ਦੀ ਖਾਣੀ ਪਈ, ਸਰਕਾਰ ਹਾਰੀ ਹੈ, ਇੱਕ ਸ਼ਬਦ ਇਹ ਵਰਤਿਆ ਜਾਂਦਾ ਹੈ। ਪਰ ਜਿਹੜਾ ਫੈਸਲਾ ਆਇਆ ਉਹ ਮੀਟਿੰਗਾਂ ਦੇ ਵਿੱਚੋਂ ਨਹੀਂ ਆਇਆ ਸੀ, ਉਹ ਫੈਸਲਾ ਆਪ ਮੁਹਾਰੇ ਪ੍ਰਧਾਨ ਮੰਤਰੀ ਨੇ ਲਿਆ। ਹਾਲਾਂਕਿ ਖੇਤੀਬਾੜੀ ਮੰਤਰੀ ਕੁਝ ਦਿਨ ਪਹਿਲਾਂ ਤੁਹਾਡੇ ਨਾਲ ਮੀਟਿੰਗ ਕਰਦੇ ਨੇ, ਉਦੋਂ ਕਹਿੰਦੇ ਨੇ ਕਿ ਖੇਤੀ ਕਾਨੂੰਨ ਰੱਦ ਨਹੀਂ ਹੋਣੇ। ਤੁਹਾਡੇ ਚੋਂ ਇੱਕ ਦੋ ਚਾਰ ਬੰਦਿਆਂ ਦੀ ਚਿੱਠੀ ਵੀ ਸਾਹਮਣੇ ਆਈ, ਉਹਦਾ ਜ਼ਿਕਰ ਰਿਹਾ ਕਿ ਚਿੱਠੀ 'ਚ ਇੱਕ ਕਮੇਟੀ ਬਣਾ ਦਿਓ ਜੀ, ਇੱਕ ਰਿਪੀਲ ਕਰ ਦਿਓ ਜੀ, ਇੱਕ ਸੂਬਿਆਂ ਤੇ ਛੱਡ ਦਿਓ। ਪਰ ਤੁਸੀਂ ਫਿਰ ਉਸ ਚੀਜ਼ ਨੂੰ ਹੁਣ ਕਿਵੇਂ ਮੰਨਦੇ ਹੋ ਵੀ ਅਸੀਂ ਸਰਕਾਰ ਮੂੰਹ ਦੀ ਖਾ ਗਈ, ਅਸੀਂ ਜਿੱਤ ਗਏ?
ਦੇਖੋ, ਗੱਲ ਕੀ ਹੈ, ਸਰਕਾਰ, ਪ੍ਰਧਾਨ ਮੰਤਰੀ ਨੇ ਕਿਹਾ ਕਾਨੂੰਨ ਬਹੁਤ ਅੱਛੇ ਥੇ, मैं अपने किसानों को समझा नहीं पाया, ਮੇਰੀ ਤਪੱਸਿਆ में ਕਮੀ ਰਹੀ ਹੈ।
ਠੀਕ ਹੈ, ਠੀਕ ਹੈ,
ਇਹਦਾ ਮਤਲਬ ਉਹਨਾਂ ਨੂੰ ਜੇ ਰਿਪੀਲ ਕੀਤਾ ਜਾ ਰਿਹਾ, ਵਾਪਸ ਲਏ ਜਾ ਰਹੇ, ਤਾਂ ਕਿਸਾਨ ਉੱਥੇ ਜਿਹੜੇ ਬੈਠੇ ਸੀ ਉਹਨਾਂ ਕਰਕੇ ਲਏ ਜਾ ਰਹੇ ਨਾ, ਉਸ ਪ੍ਰੋਟੈਸਟ ਨੇ ਵਾਪਸ ਕਰਾਏ ਆ ਨਾ।
ਠੀਕ ਹੈ, ਠੀਕ ਹੈ।
ਤੇ ਕੋਈ ਜ਼ਰੂਰੀ ਤਾਂ ਨਹੀਂ ਗਾ ਵੀ ਸਾਡੇ ਨਾਲ ਮੀਟਿੰਗ ਕਰਕੇ ਕਰਨਾ ਹੈ। ਅਸੀਂ ਨਹੀਂ ਇੰਟਰਸਟਿਡ ਕਿ ਸਾਡੇ ਨਾਲ ਪ੍ਰਧਾਨ ਮੰਤਰੀ ਮੀਟਿੰਗ ਕਰੇ ਜਾਂ ਸਾਡੇ ਨਾਲ ਗ੍ਰਹਿ ਮੰਤਰੀ ਮੀਟਿੰਗ ਕਰੇ ਜਾਂ ਸਾਡੇ ਨਾਲ ਖੇਤੀਬਾੜੀ ਮੰਤਰੀ ਮੀਟਿੰਗ, ਸਾਨੂੰ ਕੋਈ ਲੋੜ ਨਹੀਂ ਹੈ। ਸਾਡਾ ਮਸਲਾ ਹੱਲ ਕਿਵੇਂ ਕਰਦੇ ਨੇ, ਕਰ ਦੇਣ, ਹੁਣ ਵੀ ਕਰ ਦੇਣ, ਅਨਾਉਂਸਮੈਂਟ ਕਰ ਦੇਣ।
ਤੁਸੀਂ ਮੀਟਿੰਗ ਨਹੀਂ ਚਾਹੁੰਦੇ, ਤੁਸੀਂ ਹੁਣ ਵੀ ਮੀਟਿੰਗ ਨਹੀਂ ਚਾਹੁੰਦੇ?
ਨਹੀਂ, ਮੀਟਿੰਗ ਦਾ ਇੰਟਰਸਟਿਡ ਹੀ ਨਹੀਂ ਹੁੰਦੇ ਅਸੀਂ।
ਠੀਕ ਹੈ,
ਸਾਨੂੰ ਇਹ ਨਹੀਂ ਹੁੰਦਾ, ਸਾਡਾ ਤਾਂ ਮਸਲੇ ਦਾ ਹੱਲ ਕਰਾਉਣ ਨਾਲ ਮਤਲਬ ਹੈ। ਸਾਡਾ ਮਸਲਾ ਹੱਲ ਕਰ ਦੇਣਗੇ, ਅਸੀਂ ਕੀ ਲੈਣ ਜਾਣਾ ਹੈ। ਸੋ ਮੇਰਾ ਗੱਲ ਕਰਨ ਦਾ ਭਾਵ ਹੈ ਵੀ ਉਹਨਾਂ ਨੇ ਜਦੋਂ ਅੰਦੋਲਨ ਕਰਾਂਗੇ, ਅੰਦੋਲਨ ਕਰਨ ਵਾਲਿਆਂ ਨੂੰ ਕਿਸੇ ਨਾ ਕਿਸੇ ਧਿਰ ਨਾਲ ਜੋੜਿਆ ਹੀ ਜਾਂਦਾ ਹੈ।
ਠੀਕ ਹੈ,
ਵਿਰੋਧੀ ਧਿਰ ਨਾਲ ਜਾ ਕੇ ਜੋੜਨਾ ਹੀ ਜੋੜਨਾ ਹੁੰਦਾ ਹੈ ਕਿ ਪਾਰਟੀਆਂ ਭੇਜ ਰਹੀਆਂ ਫਲਾਨੀਆਂ। ਜਿੱਥੇ ਅਸੀਂ ਪਾਰਟੀਆਂ ਨਾਲ ਇੱਥੇ ਪੰਗਾ ਲੈਂਦੇ ਆ, ਉਹ ਸਾਨੂੰ ਕਹਿ ਦਿੰਦੇ ਆ ਬੀਜੇਪੀ ਦੇ ਆ, ਤੇ ਬੀਜੇਪੀ ਨਾਲ ਪੰਗਾ ਲੈਂਦੇ ਉਹ ਕਹਿੰਦੇ ਕਾਂਗਰਸ ਦੇ ਨੇ, ਕਦੇ ਕਹਿ ਦਿੰਦੇ ਆ ਆਮ ਆਦਮੀ ਪਾਰਟੀ ਦੇ ਆ। ਤਾਂ ਅਸੀਂ ਨਾ ਆਮ ਆਦਮੀ ਪਾਰਟੀ ਆ, ਨਾ ਅਸੀਂ ਕਾਂਗਰਸ, ਨਾ ਅਕਾਲੀ, ਨਾ ਅਸੀਂ ਬੀਜੇਪੀ, ਅਸੀਂ ਆ ਪਿਓਰਲੀ ਕਿਸਾਨ।
ਠੀਕ ਹੈ Dallewal ਸਾਹਿਬ, ਠੀਕ ਹੈ, ਤੁਸੀਂ ਪਿਓਰਲੀ ਕਿਸਾਨ ਹੋ, ਪਰ ਇਹਨਾਂ ਕਿਸਾਨਾਂ ਦੀਆਂ ਧਿਰਾਂ ਚੋਂ ਅੱਜ ਤਕਰੀਬਨ ਤਿੰਨ ਧਿਰਾਂ ਨੇ ਜਿਹੜੀਆਂ ਖੜੀਆਂ ਹੁੰਦੀਆਂ ਨਜ਼ਰ ਆ ਰਹੀਆਂ। ਇੱਕ ਤੁਹਾਡੀ ਧਿਰ ਗੈਰ ਰਾਜਨੀਤਿਕ, ਇੱਕ ਉਹ ਧਿਰ ਆ ਜਿਹੜੀ ਵੋਟਾਂ ਦੇ ਵਿੱਚ ਖੜੀ ਹੋਈ, ਬੇਸ਼ੱਕ ਅੱਜ ਉਹ ਕਹਿੰਦੀ ਹੈ ਕਿ ਅਸੀਂ ਪਾਣੀਆਂ ਦੇ ਮੁੱਦੇ ਤੇ ਲੜਦੇ ਨਜ਼ਰ ਆ ਰਹੇ। ਇੱਕ ਧਿਰ ਉਹ ਹੈ ਜਿਹਨੇ ਅਹਿਮ ਭੂਮਿਕਾ ਨਿਭਾਈ, ਟਿੱਕਰੀ ਦੇ ਬਾਰਡਰ ਤੇ ਵੱਖਰਾ ਧਰਨਾ ਲੱਗਿਆ, ਸਰਦਾਰ ਜੋਗਿੰਦਰਪਾਲ ਸਿੰਘ ਉਗਰਾਹਾਂ ਹੋ ਗਏ ਜਾਂ ਅਸੀਂ ਦਰਸ਼ਨਪਾਲ ਜੀ ਦੀ ਗੱਲ ਕਰ ਲਈਏ, ਉਹ ਧਿਰ ਚੁੱਪ ਨਜ਼ਰ ਆ ਰਹੀ ਹੈ। ਨਾ ਉਹ ਤੁਹਾਡੇ ਵਾਲੇ ਪਾਸੇ ਖੜਦੇ ਨੇ, ਨਾ ਉਹ ਇਸ ਵਕਤ ਰਾਜੇਵਾਲ ਸਾਹਿਬ ਨਾਲ ਖੜਦੇ ਨੇ। ਇਹ ਵੰਡ ਜਿਹੜੀ ਕਿ ਆ ਇਹ ਧਿਰਾਂ ਨੇ, ਇਹ ਵੀ ਤਾਂ ਦੁਚਿੱਤੀ ਚ ਪਾ ਕੇ ਖੜੀਆਂ ਨੇ ਲੋਕਾਂ ਨੂੰ।
ਦੇਖੋ, ਇਹ ਸਵਾਲ ਉਹਨਾਂ ਤੇ ਬਣਦਾ ਹੈ। ਹੁਣ ਇਹ ਅਸੀਂ ਇੱਕ ਕਮੇਟੀ ਬਣਾਈ ਹੈ, ਕਮੇਟੀ ਚਰਚਾ ਕਰੇਗੀ, ਜਿਹਦੇ ਜਿਹਦੇ ਨਾਲ ਵੀ ਵਾਜਬ ਸਮਝੇਗੀ, ਜਿਹੜੇ ਸਾਡੀਆਂ ਨੀਤੀਆਂ ਤੇ ਲੜਨਾ ਚਾਹਣਗੇ, ਜਿਹੜੇ ਚਾਹਣਗੇ ਵੀ ਸੱਚੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲਣਾ ਚਾਹੀਦਾ, ਉਹਨਾਂ ਦੇ ਪੈਰੀਂ ਹੱਥ ਵੀ ਲਾਵਾਂਗੇ।
ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ? ਠੀਕ ਹੈ,
ਜਿਹੜੇ ਚਾਹਣਗੇ ਕਿ ਸੱਚੀਓ ਕਿਸਾਨ ਨੂੰ ਕਰਜ਼ ਮੁਕਤ ਹੋਣਾ ਚਾਹੀਦਾ, ਉਹਨਾਂ ਕੋਲੇ ਜਾਵਾਂਗੇ ਅਸੀਂ।
ਠੀਕ ਹੈ, ਜਿਹੜੇ ਹਜੇ ਤੱਕ ਨਹੀਂ ਚੱਲੇ ਉਹ ਨਹੀਂ ਚਾਹੁੰਦੇ ਦਾ ਮਤਲਬ?
ਤੋ ਮੈਂ ਕਿਸੇ ਦੀ ਇਹ ਨਹੀਂ ਗੱਲ ਕਰਦਾ, ਹੋ ਸਕਦਾ ਉਹ ਸੋਚਦੇ ਹੋਣਾ ਜੇ ਕੋਈ ਗੱਲ ਹੋਰ, ਜੇ ਉਹ ਮਤਲਬ ਸਾਡੇ ਵੱਲੋਂ ਕੋਸ਼ਿਸ਼ ਹੋਏਗੀ ਕਿ ਜਿਹੜਾ ਪੂਰੀ ਤਰ੍ਹਾਂ ਗੈਰ ਰਾਜਨੀਤਿਕ ਰਹਿ ਕੇ ਸਾਡੇ ਸੰਵਿਧਾਨ ਦੇ ਮੁਤਾਬਕ ਚੱਲ ਕੇ ਔਰ।
ਠੀਕ ਹੈ,
ਅੰਜਾਮ ਤੱਕ ਲਿਜਾਣ ਲਈ ਅੰਦੋਲਨ ਨੂੰ ਅਗਰ ਕੋਈ ਸਾਡੇ ਨਾਲ ਖੜਦਾ ਹੈ ਤਾਂ ਅਸੀਂ ਹਰ ਇੱਕ ਨੂੰ welcome ਕਰਾਂਗੇ।
ਲੋੜ ਮੰਨਦੇ ਹੋ ਉਹਨਾਂ ਧਿਰਾਂ ਦੀ ਵੀ ਤੁਹਾਨੂੰ ਲੋੜ ਹੈ?
ਨਹੀਂ, ਜੇ ਅਸੀਂ ਕਿਸਾਨੀ ਨੂੰ ਇਕੱਠਾ ਕਰ ਰਹੇ ਹਾਂ, ਕਰਨਾਟਕਾ ਜਾ ਕੇ ਕਰ ਰਹੇ ਹਾਂ, ਤਾਮਿਲਨਾਡੂ ਜਾ ਕੇ ਕਰ ਰਹੇ ਹਾਂ, ਬਿਹਾਰ 'ਚ ਜਾ ਕੇ ਕਰ ਰਹੇ ਹਾਂ, ਯੂਪੀ 'ਚ ਜਾ ਕੇ ਕਰ ਰਹੇ ਹਾਂ, ਮੱਧ ਪ੍ਰਦੇਸ਼ ਜਾ ਕੇ ਕਰ ਰਹੇ ਹਾਂ, ਤਾਂ ਲੋਕਾਂ ਦੀ ਲੋੜ ਲੱਗ ਰਹੀ ਤਾਂ ਹੀ ਕਰ ਰਹੇ ਹਾਂ ਨਾ।
ਠੀਕ ਹੈ। ਰਕੇਸ਼ ਟਿਕੈਤ ਨੂੰ ਜੋੜ ਰਹੇ ਹੋ ਨਾਲ?
ਨਹੀਂ, ਰਕੇਸ਼ ਟਿਕੈਤ ਵਾਲਾ ਮਾਮਲਾ ਵੀ ਉਹੀ ਹੈ। ਜੋੜਨ ਤੋਂ ਸਾਡਾ ਮਤਲਬ ਇਹ ਨਹੀਂ ਹੈ। ਮੇਰਾ ਇੱਕ ਗੱਲ ਦਾ ਜ਼ਰੂਰ ਧਿਆਨ ਦੇ ਕੇ ਸੁਣ ਲਿਓ ਕਿ ਦੇਖੋ, ਜਿਹੜੇ ਲੋਕਾਂ ਨੇ ਰਾਜਨੀਤੀ ਵੱਲ ਨੂੰ ਆਪਦਾ ਝੁਕਾਅ ਕੀਤਾ, ਝੁਕਾਅ ਕੀਤਾ ਨਹੀਂ, ਰਾਜਨੀਤੀ ਕੀਤੀ ਅੰਦੋਲਨ ਦੇ ਦੌਰਾਨ, ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਵੇਗੀ, ਭਾਰਤ ਸਰਕਾਰ ਨੇ ਆਪਣੇ ਨਾਲ ਕੁਝ ਮੁਲਕ ਹੋਰ ਲੈ ਕੇ ਇੱਕ ਰੈਜੂਲੇਸ਼ਨ ਲੈ ਕੇ ਜਾਣਾ ਸੀਗਾ WTO 'ਚ।
ਜੀ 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 ਠੀਕ ਹੈ। ਠੀਕ ਹੈ।
ਕਾਹਦੇ ਲਈ ਸੀਗਾ? ਕਿ ਜਿਹੜਾ ਐਗਰੀਕਲਚਰ ਦਾ ਚੈਪਟਰ ਹੈ, ਇਹਨੂੰ WTO 'ਚੋਂ ਬਾਹਰ ਕੱਢ ਦਿਓ, ਇਹ ਸੀ।
ਬਾਹਰ ਕੱਢ ਦਿੱਤਾ ਜਾਏ। ਠੀਕ ਹੈ।
ਜੇ ਹੁਣ ਉਧਰ ਨੂੰ ਚੱਲੇ ਸੀ ਤੇ ਇਹਦਾ ਮਤਲਬ ਸਾਡੇ ਲਈ MSP ਦਾ ਦਰਵਾਜ਼ਾ ਖੁੱਲ੍ਹ ਗਿਆ ਸੀ।
ਬਿਲਕੁਲ।
ਹੁਣ ਉੱਥੋਂ ਮੋਰਚਾ ਚੱਕ ਕੇ ਭੱਜਣਾ, ਸਾਨੂੰ ਡਰ ਹੈ ਇਸ ਗੱਲ ਦਾ ਕਿ ਕੀ ਅਸੀਂ ਦੁਬਾਰਾ ਅਗਰ ਮੋਰਚਾ ਲੱਗਦਾ ਕਿਤੇ ਅਜਿਹਾ ਤਾਂ ਨਹੀਂ ਹੁੰਦਾ।
ਠੀਕ ਹੈ, ਠੀਕ ਹੈ।
ਹਾਂ, ਇਹ ਜ਼ਰੂਰ ਹੈ ਕਿ ਕਿਸਾਨੀ ਨੂੰ ਇਕੱਠਿਆਂ ਕਰਨ ਦੀ ਲੋੜ ਹੈ, ਕਿਸਾਨੀ ਇਹਨਾਂ ਇਸ਼ੂਆਂ 'ਤੇ ਇਕੱਠੀ ਹੋ ਰਹੀ ਹੈ। ਬਹੁਤ ਸਾਰੀਆਂ ਧਿਰਾਂ ਨੇ ਤਾਂ ਉੱਥੇ ਇਹ ਵੀ ਕਹਿ ਦਿੱਤਾ, ਜਿਹੜੀਆਂ ਆ ਕਹਿ ਰਹੀਆਂ ਹੋਣ ਬਈ ਅਗਰ MSP ਦੀ, ਹੁਣ ਦੇਖੋ ਗੈਟ ਕਰਕੇ MSP ਜਾ ਰਹੀ ਹੈ,
ਬਿਲਕੁਲ।
ਤੇ ਜਿਨ੍ਹਾਂ ਨੇ ਗੈਟ ਦੀ ਹਮਾਇਤ ਕੀਤੀ ਹੋਵੇ ਜਾਂ ਕਰਦੀਆਂ ਹੋਣ, ਉਹਨਾਂ ਤੋਂ ਆਪਾਂ MSP ਦੀ ਉਮੀਦ ਰੱਖਾਂਗੇ?
ਠੀਕ ਹੈ।
ਕਿੰਨੀ ਕੁ ਰੱਖ ਸਕਦੇ ਹੋ? ਪਰ ਇਹ ਜ਼ਰੂਰ ਹੈ ਕਿ ਕਿਸਾਨਾਂ ਨੂੰ ਸਾਰਿਆਂ ਨੂੰ ਇਹਦੇ ਲਈ ਅਵੇਅਰ ਹੋਣ ਦੀ ਲੋੜ ਹੈ, ਕਿਉਂਕਿ ਇਹ ਜਿਹੜੇ ਮੁੱਦੇ ਨੇ ਨਾ, ਬੜੇ ਪੇਚੀਦਾ ਮੁੱਦੇ ਨੇ।
ਮੁੱਦੇ ਤਾਂ ਬਹੁਤ ਜ਼ਿਆਦਾ ਟੇਢੇ ਨੇ Dallewal ਸਾਹਿਬ। ਇਹਨਾਂ ਮੁੱਦਿਆਂ ਚੋਂ ਕੁਝ ਮੁੱਦੇ ਅੰਦੋਲਨ ਤੋਂ ਬਾਅਦ ਨਿਕਲੇ। ਕਹਿੰਦੇ RSS ਦੀ ਪਲੈਨਿੰਗ ਪੂਰੀ ਸੀ, RSS ਨੇ ਹੀ ਬੰਦੇ ਪਲਾਂਟ ਕੀਤੇ। ਤੁਹਾਡੇ ਤੇ ਸਿੱਧੇ ਸਵਾਲ ਉੱਠੇ ਸੀਗੇ, ਹਜੇ ਵੀ ਸ਼ਾਇਦ ਉਹ ਬੰਦੇ ਤੁਹਾਡੇ ਨਾਲ ਹੈ ਜਿਨ੍ਹਾਂ ਤੇ ਉਹ ਜ਼ਿਕਰ ਕਰਦੇ ਸੀਗੇ। ਕਹਿੰਦੇ ਇਹਨਾਂ ਦੀ ਸਾਜ਼ਿਸ਼ ਨਾਲ ਇਹ ਮੀਟਿੰਗਾਂ ਕਰਦੇ ਰਹੇ ਨੇ ਵੱਡੇ ਆਗੂਆਂ ਦੇ ਨਾਲ, ਇਹਨਾਂ ਨੇ ਪਲਾਨ ਕੀਤਾ, ਅੰਦੋਲਨ ਤੋੜਿਆ ਜਾਂ ਅੰਦੋਲਨ ਵੇਚਿਆ।
ਦੇਖੋ, ਸਵਾਲ ਇੱਥੇ ਫੇਰ ਆ ਗਿਆ ਕਿ ਜਿਹੜੇ ਆਗੂਆਂ ਨੇ ਇਹ ਗੱਲਾਂ ਕਰਦੇ ਨੇ, ਉਹਨਾਂ ਤੇ ਤੁਸੀਂ ਇੱਕ ਸਵਾਲ ਕਰਕੇ ਪੁੱਛਿਓ ਕਿ Dallewal ਤਾਂ ਇਹ ਕਹਿ ਰਿਹਾ ਸੀਗਾ ਕਿ ਸਾਨੂੰ ਹਜੇ ਉੱਠਣਾ ਨਹੀਂ ਚਾਹੀਦਾ,
ਜੀ। ਠੀਕ ਹੈ।
ਤੇ ਜੇ ਅਸੀਂ ਨਾ ਉੱਠਦੇ ਤੇ ਮੋਰਚਾ ਉੱਥੇ ਜੰਮਿਆ ਰਹਿੰਦਾ, ਤੇ ਕਿਹਦੇ ਖਿਲਾਫ ਭੁਗਤ ਰਿਹਾ ਸੀ ਮੋਰਚਾ?
ਠੀਕ ਹੈ, ਠੀਕ ਹੈ।
ਮੋਰਚਾ BJP ਦੇ ਖਿਲਾਫ ਭੁਗਤ ਰਿਹਾ ਸੀ, ਮੋਰਚਾ RSS ਦੇ ਇੱਕ ਵਿੰਗ ਦੇ ਖਿਲਾਫ ਭੁਗਤ ਰਿਹਾ ਸੀ, ਭੁਗਤ ਰਿਹਾ ਸੀ ਨਾ।
ਠੀਕ ਹੈ। ਠੀਕ ਹੈ। ਜੀ।
ਤਾਂ ਜਿਹੜੀ ਇਹ ਜਥੇਬੰਦੀਆਂ ਜਾਂ ਜਿਹੜੇ ਲੋਕ ਉੱਥੇ ਮੋਰਚੇ ਨੂੰ ਹਜੇ ਰੱਖਣਾ ਚਾਹੁੰਦੇ ਸੀ ਕਿ ਸਟੇਬਲ ਰੱਖੋ ਇੱਥੇ ਜੇ ਚਲਾਉਣਾ ਚਾਹੀਦਾ, ਹੁਣ ਐਂ ਦੱਸਿਓ ਕਿ ਚੋਣਾਂ ਦਾ ਦੌਰ ਆ ਗਿਆ, ਬੀਜੇਪੀ ਤੇ RSS ਚਾਹੁੰਦੀ ਸੀ ਵੀ ਫਟਾਫਟ ਮੋਰਚਾ ਚੱਕ ਕੇ ਜਾਇਆ ਜਾਏ, ਕਿਉਂਕਿ ਉਹਨਾਂ ਨੂੰ ਖੁੱਲੀ ਛੁੱਟੀ ਮਿਲ ਜਾਏ ਯੂਪੀ 'ਚ ਜਿੱਤਣ ਦੇ ਲਈ।
ਚੱਕ ਲੈ ਜੀ। ਠੀਕ ਹੈ। ਜੀ।
ਹੁਣ ਉੱਥੇ ਯੂਪੀ ਜਿੱਤਣ ਦਾ ਮੌਕਾ ਕਿਹਨੇ ਦਿੱਤਾ? ਕੀ ਜਿਹੜੇ ਕਹਿ ਰਹੇ ਸੀ,
ਕੌਣ ਨੇ ਫਿਰ Dallewal ਸਾਹਿਬ? ਜ਼ਿਕਰ ਖੁੱਲ ਕੇ ਨਹੀਂ ਹੁੰਦਾ।
ਮੈਨੂੰ ਗੱਲ ਪੂਰੀ ਕਰਨ ਦਿਓ।
ਜੀ
ਕੀ ਉਹਨਾਂ ਨੂੰ ਯੂਪੀ ਜਿੱਤਣ ਦਾ ਮੌਕਾ ਇਸ ਕਰਕੇ ਨਹੀਂ ਮਿਲਿਆ ਕਿ ਮੋਰਚਾ ਉੱਥੋਂ ਚੱਕ ਕੇ ਭੱਜੇ?
ਠੀਕ ਹੈ।
ਜੇ ਉੱਥੇ ਮੋਰਚਾ ਲੱਗਿਆ ਰਹਿ ਜਾਂਦਾ, ਕੀ ਲੱਗਦਾ ਹੈ ਕਿ ਯੂਪੀ ਜਿੱਤਣ ਦਾ ਮੌਕਾ ਮਿਲ ਜਾਂਦਾ? ਮੈਂ ਦਾਅਵੇ ਨਾਲ ਗੱਲ ਕਰਦਾ, ਅਗਰ ਇੱਕ ਮਹੀਨਾ ਹੋਰ ਮੋਰਚਾ ਲੱਗ ਜਾਂਦਾ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲ ਜਾਣਾ ਸੀ ਲੋਕਾਂ ਨੂੰ।
ਉਹ ਚਿਹਰਾ ਕਿਹੜਾ ਆ ਜ਼ਿਕਰ ਕਰਦੇ ਹੋ ਜਿਹਨੇ ਸਾਰਾ ਕੁਝ ਕੀਤਾ? ਉਹ ਪੰਜਾਬ ਤੋਂ ਸੀ, ਯੂਪੀ ਤੋਂ ਸੀ, ਕਿਸੇ ਹੋਰ ਭਾਰਤ ਦੇ ਕੋਨੇ ਤੋਂ ਸੀ?
ਦੇਖੋ, ਮੈਂ ਤਾਂ ਬਹੁਤ ਵਾਰੀ ਇਹਨਾਂ ਗੱਲਾਂ ਦੇ ਉੱਤੇ ਚਰਚਾ ਮੇਰੀਆਂ ਤੇ ਇੰਟਰਵਿਊ ਪਈਆਂ ਹੋਣਗੀਆਂ, ਜਿਹੜੀਆਂ ਮੈਂ ਤਾਂ ਗੱਲਾਂ ਕਹੀਆਂ ਨੇ ਇਹ, ਪਰ ਬਾਰ-ਬਾਰ ਉਹਨਾਂ ਗੱਲਾਂ ਨੂੰ ਕਰਨ ਦਾ ਕੋਈ ਫਾਇਦਾ ਨਹੀਂ ਹੈ।
ਜੀ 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 ਜੀ। ਕਿਉਂਕਿ ਦੇਖੋ, ਸਵਾਲ Dallewal ਸਾਹਿਬ ਲੋਕਾਂ ਦੇ ਵਿੱਚ ਹਜੇ ਵੀ ਹੈਗਾ ਵੀ ਜੇ ਜਾਣਾ ਹੈ ਤਾਂ ਕਿਹਦੇ ਮਗਰ ਜਾਣਾ, ਇਕੱਠੇ ਹੋ ਜਾਈਏ ਤਾਂ ਕਿਵੇਂ ਹੋਈਏ, ਆਪਸ 'ਚ ਤਾਂ ਲੜ ਪਏ ਬਾਅਦ ਚੋਂ।
ਤੁਸੀਂ ਸਾਡੇ ਨਾਲੋਂ ਨਹੀਂ, ਮੈਂ ਮੇਰਾ ਜਿਹੜੀ ਮੈਂ ਤੇਰੇ ਸਵਾਲ ਦਾ ਜਵਾਬ ਕਰ ਦਿੰਦਾ ਕਿ ਇੰਟਰਵਿਊਆਂ ਪਈਆਂ ਫਰੋਲ ਲੈਣ, ਠੀਕ ਹੈ।
ਜੀ। ਠੀਕ ਹੈ। ਠੀਕ ਹੈ ਜੀ।
ਅਗਰ ਮੇਰੇ ਬਾਰੇ 'ਚ ਕੁਝ ਲੀਡਰਾਂ ਦੀਆਂ ਇੰਟਰਵਿਊਆਂ ਇਹ ਜਿਹੀਆਂ ਆ ਜਾਣ ਕਿ ਜੀ Dallewal ਨਹੀਂ ਸੀ ਉੱਠ ਕੇ ਆਉਣਾ ਚਾਹੁੰਦਾ, ਅਸੀਂ ਉਹਨੂੰ ਕਹਿੰਦੇ ਸੀਗੇ ਚੱਲ ਤੇਰੀ ਫੋਰਸ ਥੱਕ ਗਈ, ਇੱਥੇ ਲੋਕ ਤਾਂ ਸਮਾਨ ਚੱਕਣ ਆਏ ਆ, ਲੋਕਾਂ ਨੇ ਮੁੜ ਜਾਣਾ ਹੈ, ਤੇ ਤੂੰ ਚੱਲ ਇਕੱਲਾ ਰਹਿ ਜਾਏਗਾ ਇੱਥੇ।
ਠੀਕ ਹੈ,
ਹੁਣ ਮੈਨੂੰ ਐਂ ਦੱਸਿਓ ਬਈ ਫੇਰ ਮੋਰਚਾ ਚੱਕ ਕੇ ਭੱਜਣ ਵਾਲਿਆਂ ਨੇ RSS ਤੇ ਬੀਜੇਪੀ ਦੀ ਸਪੋਰਟ ਕੀਤੀ, ਜਾਂ ਜਿਹੜਾ ਮੋਰਚਾ ਗੱਡ ਕੇ ਬਹਿਣਾ ਚਾਹੁੰਦਾ ਸੀ ਉਹਨੇ RSS ਤੇ ਬੀਜੇਪੀ ਦੀ ਸਪੋਰਟ ਕਰਦਾ ਸੀ?
ਠੀਕ। ਮੋਰਚਾ ਚੱਕਣਾ ਕੀ ਬਿਰਲਾ ਮੰਦਿਰ ਦੀਆਂ ਬੈਠਕਾਂ ਦਾ ਨਤੀਜਾ ਆ?
ਮੈਂ ਹੁਣ ਮੈਨੂੰ ਆਹ ਗੱਲ ਜਿਹੜੀ ਤੁਸੀਂ ਆਪੇ ਕੀਤੀ ਹੈ, ਮੈਂ ਕਿਸੇ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੁੰਦਾ ਸੀ।
ਠੀਕ ਹੈ, ਠੀਕ ਹੈ, ਕਿਉਂਕਿ ਇਹ ਗੱਲਾਂ ਨਿਕਲ ਕੇ ਆਈਆਂ।
ਉੱਥੇ ਕਿਉਂ ਹੋਈਆਂ ਮੀਟਿੰਗਾਂ?
ਠੀਕ ਹੈ,
ਮੀਟਿੰਗ ਹੁੰਦੀ ਸੀ ਸਾਡੀ ਕਜਾਰੀਆ 'ਚ, ਮੀਟਿੰਗ ਹੁੰਦੀ ਸੀ ਸਾਡੀ ਆਪਣਾ ਟਿਕਰੀ ਬਾਰਡਰ ਤੇ ਕਿਤੇ ਬਹਿ ਕੇ, ਪਕੌੜਾ ਚੌਂਕ ਤੇ ਹੋ ਗਈ।
ਬਿਲਕੁਲ। ਜੀ ਜੀ ਜੀ। ਪਕੌੜਾ ਚੌਂਕ ਤੇ ਅਕਸਰ ਹੁੰਦੀ ਸੀ।
ਉਹ ਮੀਟਿੰਗ ਸਾਡੀ ਬਿਰਲਾ ਮੰਦਿਰ ਕਿਵੇਂ ਚਲੀ ਗਈ, ਕਿਉਂ ਚਲੀ ਗਈ?
ਠੀਕ ਹੈ,
ਇੱਕ ਮੀਟਿੰਗ ਹੋਈ, ਮੈਂ ਦੱਸਦਾ ਗੱਲ ਤੁਹਾਨੂੰ, ਧਿਆਨ ਦਵਾਵਾਂ।
ਠੀਕ ਹੈ,
ਸਾਡੇ ਕੋਲੇ ਸ਼ਾਮ ਨੂੰ ਆਏ ਕੁਛ ਅਧਿਕਾਰੀ ਤੇ ਸਾਨੂੰ ਕਹਿੰਦੇ ਜੀ ਤੁਹਾਡੇ ਨਾਲ ਅਮਿਤ ਸ਼ਾਹ ਜੀ ਮੀਟਿੰਗ ਕਰਨੀ ਚਾਹੁੰਦੇ ਨੇ।
ਠੀਕ ਹੈ,
ਅਸੀਂ ਕਿਹਾ ਵੀ ਠੀਕ ਹੈ, ਕਰ ਲਾਂਗੇ। ਉਹ ਕਹਿੰਦੇ ਜੀ ਚਲੋ ਹੁਣੇ।
ਠੀਕ ਹੈ।
ਅਸੀਂ ਕਿਹਾ ਬਿਲਕੁਲ ਨਹੀਂ, ਅਸੀਂ ਕੱਲ੍ਹ ਨੂੰ ਮੀਟਿੰਗ ਕਰਾਂਗੇ, ਮੀਟਿੰਗ ਦੇ ਵਿੱਚ ਤੈਅ ਕਰਾਂਗੇ ਕੌਣ ਜਾਊਗਾ।
ਵੀ ਕੌਣ ਕੌਣ ਜਾਊ। ਠੀਕ ਹੈ।
ਔਰ ਉਸ ਮੀਟਿੰਗ ਦੇ ਵਿੱਚੋਂ 13 ਆਗੂਆਂ ਦੀ ਡਿਊਟੀ ਲੱਗੀ ਬਕਾਇਦਾ, ਫੇਰ ਗਏ ਅਸੀਂ ਉੱਥੇ, ਹੈ ਨਾ।
ਅੱਛਾ, ਠੀਕ ਹੈ।
ਔਰ ਉਹ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਫੇਰ
ਪੰਜਾਬ ਦੇ ਕਿੰਨੇ ਸੀ?
ਯਾਰ ਪੰਜਾਬ ਤੋਂ ਵਿੱਚੋਂ ਮਤਲਬ ਮੇਰਾ ਖਿਆਲ ਹੈ ਅੱਧੋਂ ਬਾਹਲੇ ਤਾਂ ਪੰਜਾਬ ਦੇ ਹੀ ਸੀ।
ਠੀਕ ਹੈ,
ਸਾਰੀਆਂ ਸਟੇਟਾਂ ਦੇ ਬੰਦੇ ਸੀ ਉਹਦੇ 'ਚ ਨੋ ਪ੍ਰੋਬਲਮ।
ਠੀਕ ਹੈ, ਠੀਕ,
ਲੇਕਿਨ ਜਿਹੜੇ ਗਏ ਉੱਥੇ ਕਲੀਅਰ ਕੱਟ ਇਹ ਹੋਇਆ ਕਿ ਅਮਿਤ ਸ਼ਾਹ ਜੀ ਦੀ ਬਾਰ-ਬਾਰ ਗੱਲ ਇਹ ਸੀਗੀ ਕਿ ਜੀ ਡੱਬਾ ਪਿਆ ਰਹਿਣ ਦਿਓ, ਅਮੈਂਡਮੈਂਟ ਸਾਰੀਆਂ ਜਿੰਨੀਆਂ ਕਰਾਉਣੀਆਂ ਕਰਾ ਲਓ।
ਅੱਛਾ,
ਅਸੀਂ ਕਿਹਾ ਸੀ ਵੀ ਇਹ ਡੱਬੇ ਨਹੀਂ ਸਾਨੂੰ ਸਿਆਪਾ, ਫਿਰ ਅਮੈਂਡਮੈਂਟ ਕਰਕੇ ਨਵਾਂ ਖੜਾ ਕਰਨਾ ਹੈ।
ਠੀਕ ਹੈ,
ਜਦੋਂ ਇਹ ਡੱਬਾ ਪਿਆ ਹੈ ਤਾਂ ਅਮੈਂਡਮੈਂਟ ਜਿਹੜੀ ਮਰਜ਼ੀ ਕਰ ਲਈ ਕੀਤੀ ਜਾ ਸਕਦੀ ਹੈ, ਅਸੀਂ ਡੱਬਾ ਹੀ ਚੱਕਣਾ ਚਾਹੁੰਦੇ ਹਾਂ।
ਠੀਕ ਹੈ,
ਤਾਂ ਉਹ ਅਸੀਂ ਮੀਟਿੰਗ ਦੇ ਵਿੱਚੋਂ ਬੇਸਿੱਟਾ ਨਿਕਲੀ ਔਰ ਉੱਠ ਕੇ ਆਏ। ਹੁਣ ਉਹ ਜਿਹੜੀਆਂ ਬਿਰਲਾ ਮੰਦਰਾਂ ਦੇ ਵਿੱਚ ਜਾ ਕੇ ਮੀਟਿੰਗਾਂ ਹੋਣ ਲੱਗ ਗਈਆਂ, ਉਹ ਕਿਉਂ ਹੋਣ ਲੱਗ ਗਈਆਂ? ਕਿਉਂ ਨਹੀਂ ਜਿਵੇਂ ਅਸੀਂ ਕਿਹਾ ਸੀਗਾ ਕਿ ਭਾਈ ਅਸੀਂ ਤਾਂ ਆਪਦੀ ਮੀਟਿੰਗ ਕਰਕੇ ਫੇਰ ਚੱਲਾਂਗੇ, ਉਹ ਬਿਰਲਾ ਮੰਦਿਰ 'ਚ ਮੀਟਿੰਗ ਜਾਣ ਤੋਂ ਪਹਿਲਾਂ ਫਿਰ ਸਾਰਿਆਂ ਨਾਲ ਮੀਟਿੰਗ ਕਿਉਂ ਨਹੀਂ ਹੋਈ?
ਫਿਰ ਚੱਲਾਂਗੇ। ਉਹ ਤੋਂ ਬਾਅਦ ਸਖਤ ਐਕਸ਼ਨ ਕਿਉਂ ਨਹੀਂ ਹੈ? ਜੇ ਮੀਟਿੰਗਾਂ ਵੱਖਰੀਆਂ ਹੋਣ ਲੱਗ ਪਈਆਂ, ਫਿਰ ਵੀ ਇਕੱਠੇ ਹੋ ਕੇ ਕੰਮ ਕਰਦੇ ਰਹੇ, ਕੀ ਕਿਸਾਨ ਯੂਨੀਅਨ ਨੂੰ ਇਹ ਲੱਗਣ ਲੱਗ ਪਿਆ ਸੀ ਵੀ ਚਲੋ ਚੱਲਦੇ ਰਹੋ, ਪੈਸਾ ਆ ਰਿਹਾ ਆ?
ਨਹੀਂ, ਦੇਖੋ ਇਹ ਨਹੀਂ ਹੁੰਦਾ। ਜਥੇਬੰਦੀਆਂ ਇਹ ਸੋਚਦੀਆਂ ਸੀ ਕਿ ਸਾਡਾ ਮੈਸੇਜ ਅਗਰ ਇੱਥੇ ਰੌਲਾ ਪੈਂਦਾ ਹੈ ਨਾ ਤੇ ਸਾਡਾ ਮੈਸੇਜ ਬੜਾ ਮਾੜਾ ਜਾਣਾ ਸੀ ਕਿ ਐਸਕੇਐਮ ਟੁੱਟ ਗਿਆ,
ਠੀਕ ਹੈ।
ਐਸਕੇਐਮ ਟੁੱਟ ਗਿਆ ਤਾਂ ਮੈਸੇਜ ਜਾਣਾ ਸੀ। ਅਗਰ ਐਸਕੇਐਮ ਟੁੱਟ ਗਿਆ ਤਾਂ ਮੈਸੇਜ ਹੀ ਸਰਕਾਰਾਂ ਦੇਣਾ ਚਾਹੁੰਦੀਆਂ ਸੀ। ਅਸੀਂ ਉਹਨੂੰ ਬਚਾਉਣ ਦਾ ਯਤਨ ਕਰਦੇ ਰਹੇ ਹਾਂ। ਇਹ ਕੁਝ ਵੀ ਹੈ, ਐਸਕੇਐਮ ਟੁੱਟਣ ਨਹੀਂ ਦੇਣਾ।
Dallewal ਸਾਹਿਬ, ਇੱਕ ਗੱਲ ਕਲੀਅਰ ਕਰਿਓ ਕਿ ਅਮਿਤ ਸ਼ਾਹ ਨੇ ਕਿਸੇ, ਚਾਹੇ ਫੋਨ ਤੇ ਕਿਸੇ ਵੀ ਲੀਡਰ ਦੇ ਨਾਲ, ਚਾਹੇ ਕਿਸੇ ਮੀਟਿੰਗ ਦੇ ਵਿੱਚ ਤੁਹਾਡੇ ਨਾਲ ਜ਼ਿਕਰ ਕੀਤਾ ਹੋਵੇ ਕਿ ਤੁਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰਾਉਣਾ, ਮੈਂ ਕਰਨ ਨੂੰ ਤਿਆਰ ਹਾਂ?
ਨਹੀਂ, ਮੇਰੇ ਨਾਲ ਕਦੇ ਨਹੀਂ। ਪਹਿਲੀ ਤਾਂ ਗੱਲ ਅਮਿਤ ਸ਼ਾਹ ਨਾਲ ਕਦੇ ਮੇਰੀ ਗੱਲ ਹੋਈ ਹੋਈ ਨਹੀਂ।
ਕਦੇ ਬਿਰਲਾ ਮੰਦਿਰ 'ਚ ਇਹ ਗੱਲਾਂ ਹੋਈਆਂ ਹੋਣ?
ਉੱਥੇ ਹੋ ਸਕਦਾ ਉਹਨਾਂ ਦੀਆਂ ਹੋਈਆਂ ਹੋਣ, ਪਰ ਸਾਡੇ ਨਾਲ ਜੇ ਅਗਰ ਹੋਈਆਂ ਸੀ ਉੱਥੇ ਤਾਂ ਉਹਨਾਂ ਦਾ ਇੱਥੇ ਆ ਕੇ ਇੱਕ ਮੀਟਿੰਗ 'ਚ ਗੱਲ ਕਰਨ ਦਾ ਫਰਜ਼ ਬਣਦਾ ਸੀ।
ਪਰ ਕਹਿੰਦੇ ਤੁਹਾਡੀਆਂ ਕਿਸੇ ਵੱਡੇ ਲੀਡਰ ਨਾਲ ਮੀਟਿੰਗਾਂ ਹੋਈਆਂ ਨੇ, ਤੁਹਾਨੂੰ ਫੋਨ ਆਏ, ਚਰਚਾ ਚੱਲਦੀ ਰਹੀ ਹੈ,
ਨਹੀਂ ਨਹੀਂ, ਮੇਰੀ ਕਿਸੇ ਨਾਲ ਨਹੀਂ ਹੋਈ,
ਕਿਸਾਨੀ ਕਰਜ਼ਾ ਮਾਫ ਕਰਨ ਦੀ ਕੋਈ ਗੱਲ ਨਹੀਂ ਚੱਲੀ।
ਬਿਲਕੁਲ ਕਦੇ ਕਿਸੇ ਮੀਟਿੰਗ 'ਚ ਨਹੀਂ ਆਈ ਗੱਲ ਇਹ ਕਿ ਸਰਕਾਰ ਕਿਸਾਨੀ ਕਰਜ਼ਾ ਮਾਫ ਕਰਦੀ ਹੈ।
ਠੀਕ ਹੈ,
ਅਗਰ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਹੁੰਦਾ ਸਰਕਾਰ ਨੇ ਤਾਂ ਫਿਰ ਉੱਥੇ ਸਾਨੂੰ ਫਿਰ ਬੈਠਣ ਦੀ, ਫਿਰ ਭੱਜਣ ਦੀ ਕੀ ਲੋੜ ਸੀ? ਇੱਕ ਪਾਸੇ ਤਾਂ ਸਰਕਾਰ ਕਰਜ਼ਾ ਮਾਫ ਕਰਦੀ ਸੀ ਤੇ ਕਰਜ਼ਾ ਮਾਫ ਕਿਉਂ ਨਾ ਕਰਵਾਇਆ?
ਠੀਕ ਹੈ।
ਕਰਵਾ ਲੈਣਾ ਚਾਹੀਦਾ ਸੀ।
ਅੱਛਾ, ਫੰਡਾਂ ਦਾ ਵੀ ਬੜਾ ਰੌਲਾ ਪੈ ਰਿਹਾ ਯਾਰ, ਤੁਹਾਡੇ ਕੋਲ ਪੈਸੇ ਪਏ ਨੇ ਐਸਕੇਐਮ ਦੇ ਕੋਈ?
ਦੇਖੋ, ਮੈਂ ਇਸ ਸਬੰਧ ਦੇ ਵਿੱਚ ਬੜਾ ਕਲੀਅਰ ਕੱਟ ਮਤਲਬ ਲੋਕਾਂ ਨੂੰ ਦੱਸਿਆ ਵਾ। ਸ਼ਾਇਦ ਮੇਰੀ ਡਾਇਰੀ ਦੇ ਵਿੱਚ ਹੁਣ ਵੀ ਇਹ ਹੋਵੇ, ਮੇਰੇ ਕੋਲੇ ਡਾਇਰੀ ਕਿ ਉੱਥੇ ਮੁੰਡੇ ਕੋਲੇ ਹੋਵੇ, ਮੇਰੀ ਡਾਇਰੀ ਦੇ ਵਿੱਚ ਹੈ A to Z।
ਜੀ।
ਜਦੋਂ ਮੋਰਚੇ 'ਚ ਪੈਸਾ ਆਇਆ, ਮੋਰਚੇ ਦਾ ਪੈਸਾ ਸੰਭਾਲਿਆ ਗਿਆ ਔਰ ਜਿੰਨਾ ਪੈਸਾ ਸੰਭਾਲਿਆ ਇੱਕ ਇੱਕ ਰੁਪਈਆ ਮੋਰਚੇ ਨੂੰ ਦੁਬਾਰਾ ਹੈਂਡਓਵਰ ਕਰਕੇ ਸਾਈਨ ਲਏ ਨੇ।
ਠੀਕ ਹੈ, ਠੀਕ ਹੈ।
ਇੱਕ ਇੱਕ ਰੁਪਈਏ ਤੇ ਇੱਕ ਵੀ ਰੁਪਈਆ ਸਾਡੀ ਜਥੇਬੰਦੀ ਨਹੀਂ ਕੋਈ ਕੱਢ ਸਕਦਾ ਕਿ ਮੋਰਚੇ ਦਾ ਪੈਸਾ ਸਾਡੇ ਕੰਨੀ ਹੋਵੇ।
ਪਰ ਹੁਣ ਫੰਡਾਂ ਨੂੰ ਲੈ ਕੇ ਬਹੁਤ ਮਸਲੇ ਨੇ। ਤੁਹਾਡੇ ਇੱਕ ਪੁਰਾਣੇ ਸਾਥੀ ਨੇ ਇਹ ਗੱਲ ਕਹੀ ਹੈ, ਜੇ ਮੇਰੇ ਨਾਲ ਪੈਸਿਆਂ ਦੀ ਗੱਲ ਕੀਤੀ ਮੈਂ ਪੁਰਾਣੇ ਰਾਜ਼ ਖੋਲੂੰਗਾ।
ਇਹ ਕੌਣ ਕਹਿ ਰਿਹਾ? ਜਿਹੜਾ ਕਹਿ ਰਿਹਾ ਉਹਨੂੰ ਕਹਿਣਾ ਚਾਹੀਦਾ ਰਾਜ ਖੋਲ੍ਹ ਦੇਣੇ ਚਾਹੀਦੇ ਆ। ਫਿਰ ਕਿਉਂ ਲੁਕੋ ਕੇ ਰੱਖੇ ਨੇ ਰਾਜ? ਵੀ ਤੂੰ ਪੈਸਿਆਂ ਦੀ ਗੱਲ ਕਰਨ ਨਾਲ ਹੀ ਰਾਜ ਖੋਲੇਗਾ, ਜੇ ਪੈਸੇ ਨਹੀਂ ਦੀ ਗੱਲ ਨਹੀਂ ਕੋਈ ਕਰਦਾ ਫਿਰ ਤੂੰ ਰਾਜ ਨਹੀਂ ਖੋਲਦਾ ਤੁਹਾਡੇ ਮੁਤਾਬਕ।
ਠੀਕ ਹੈ
ਖੈਰ ਮੇਰੇ ਨਾਲ ਨਹੀਂ ਗੱਲ ਹੋਈ ਕਿਸੇ ਦੀ, ਮੈਂ ਕਿਸੇ ਦੇ ਅੱਗੇ ਨਾਂ ਲਵਾਂ ਜਾਂ ਕਿਸੇ ਨੂੰ ਗੱਲ ਕਰਾਂ।
ਜੀ ਜੀ ਜੀ, ਠੀਕ ਹੈ, ਠੀਕ। ਬਲੈਕਮੇਲਿੰਗ ਦਾ ਜ਼ਿਕਰ ਹੋ ਰਿਹਾ ਹੈ, ਕਹਿੰਦੇ ਬਲੈਕਮੇਲਿੰਗ ਕੀਤੀ ਜਾ ਰਹੀ ਹੈ ਆਗੂਆਂ ਨੂੰ।
ਨਹੀਂ, ਮੇਰੇ ਨਾਲ ਕਦੇ ਨਾ ਮੈਂ, ਦੇਖੋ ਅਸੀਂ ਐਸਕੇਐਮ ਨਾਨ ਪੋਲੀਟੀਕਲ ਬਣਾ ਕੇ ਚੱਲ ਰਹੇ ਹਾਂ।
ਜੀ।
ਅਸੀਂ ਨਾ ਕਦੇ ਪੈਸਿਆਂ ਦੇ ਉੱਤੇ ਕੋਈ ਚਰਚਾ ਕਰਦੇ ਹਾਂ, ਨਾ ਅਸੀਂ ਪੈਸਿਆਂ ਬੰਨੀ ਕਦੇ ਕੋਈ ਮਤਲਬ ਕੋਈ ਸਾਡਾ ਸਵਾਲ ਹੀ ਉੱਠਿਆ ਕਿਸੇ ਦੇ। ਸਾਡੇ ਤਾਂ ਮਨ 'ਚ ਇਹ ਆ ਕਿ ਕਿਸਾਨਾਂ ਦੀਆਂ ਜਿਹੜੀਆਂ ਬਕਾਇਆ ਮੰਗਾਂ ਨੇ ਉਹਨਾਂ ਨੂੰ ਕਿਵੇਂ ਹੱਲ ਕਰਾਉਣਾ ਹੈ।
ਡੱਲੇਵਾਲ ਸਾਹਿਬ, ਇੱਕ ਸਵਾਲ ਆ, ਬਕਾਇਆ ਮੰਗਾਂ ਤੁਸੀਂ ਗੱਲ ਕਰਦੇ ਹੋ, ਮੁਆਵਜ਼ੇ ਦਾ ਜ਼ਿਕਰ ਹੋਇਆ, ਤੁਹਾਡੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਨੇ। ਤੁਸੀਂ ਮੁਆਵਜ਼ੇ ਪੰਜਾਬ ਸਰਕਾਰ ਵਾਲੀ ਜਾਂ ਸੂਬਾ ਪੱਧਰੀ ਅੰਦੋਲਨ ਛੱਡ ਕੇ ਪਹਿਲਾਂ ਕੇਂਦਰ ਨਾਲ ਮੱਥਾ ਲਾ ਰਹੇ ਹੋ। ਕੀ ਪੰਜਾਬ ਸਰਕਾਰ ਨੂੰ ਹਮਾਇਤ ਕੀਤੀ ਜਾ ਰਹੀ ਹੈ? ਕੀ ਬਚਾਅ ਕੀਤਾ ਜਾ ਰਿਹਾ ਜਾਂ 24 ਦੇ ਵਿੱਚ ਕਿਸੇ ਧਿਰ ਦੇ ਵੱਲੋਂ ਗੱਲ ਹੋ ਰਹੀ ਹੈ?
ਨਹੀਂ, ਦੇਖੋ, ਮੈਂ ਫਿਰ ਇੱਕ ਬੇਨਤੀ ਕਰਾਂ, ਤੁਸੀਂ ਕਿਵੇਂ ਮੰਨੋਗੇ ਵੀ ਅਸੀਂ ਪੰਜਾਬ ਸਰਕਾਰ ਦੀ ਸਪੋਰਟ ਕਰ ਰਹੇ ਹੋਵਾਂਗੇ ਜਾਂ ਇਹਦੇ ਤੋਂ ਅਸੀਂ ਢਿੱਲ ਵਰਤ ਰਹੇ ਹੋਵਾਂਗੇ? ਤੁਹਾਨੂੰ ਪਤਾ ਹੈ ਕਿ ਸਭ ਤੋਂ ਵੱਧ ਪੰਜਾਬ ਸਰਕਾਰ ਨੂੰ ਜੇ ਘੇਰਿਆ ਹੈ ਤਾਂ ਅਸੀਂ ਘੇਰਿਆ ਹੈ।
ਠੀਕ ਹੈ, ਤੁਹਾਡੇ ਸਾਥੀ ਕਹਿੰਦੇ ਨੇ ਪਹਿਲਾਂ ਮੀਟਿੰਗ ਲੈ ਲੈਂਦੇ ਨੇ।
ਘੇਰਿਆ ਕਿਹਾ ਹੈ ਨਾ, ਸਾਨੂੰ ਤਾਂ ਇਹ ਵੀ ਕਿਹਾ ਵੀ ਐਵੇਂ ਸੜਕ ਰੋਕ ਕੇ ਬਹਿ ਜਾਂਦੇ ਆ।
ਠੀਕ ਹੈ, ਵਜ੍ਹਾ ਨਹੀਂ ਵੇਖਦੇ, ਜਗ੍ਹਾ ਵੇਖਦੇ ਆ।
ਸਾਡੇ ਤੇ ਬਹੁਤ ਤਰ੍ਹਾਂ ਦੇ ਕਮੈਂਟ ਹੋਏ। ਹੁਣ ਸਵਾਲ ਇਹ ਹੈ ਕਿ ਸਾਨੂੰ ਇਹਨੂੰ ਛੱਡ ਕੇ ਉਧਰ ਜਾਣ ਦੀ ਕਿਉਂ ਲੋੜ ਪਈ ਹੈ?
ਠੀਕ ਹੈ, ਠੀਕ ਹੈ,
ਛੱਡਿਆ ਨਹੀਂ ਹੈ, ਭੁਲੇਖੇ 'ਚ ਨਾ ਰਵੇ ਸਰਕਾਰ ਵੀ ਤੇ ਇਹ ਪੰਜਾਬ ਸਰਕਾਰ ਨੂੰ ਛੱਡ ਕੇ ਸੀ। ਜੇ ਦਿੱਲੀਓਂ ਜਿਉਂਦੇ ਮੁੜ ਕੇ ਆਏ ਤਾਂ ਘੇਰਾਂਗੇ ਆ ਕੇ, ਰਹਿੰਦੇ ਮੁੱਦਿਆਂ ਤੇ ਘੇਰਾਂਗੇ, ਛੱਡਦੇ ਨਹੀਂ।
ਠੀਕ ਹੈ,
ਦਿੱਲੀ ਇਸ ਲਈ ਪਹਿਲਾਂ ਜਾ ਰਹੇ ਹਾਂ ਕਿ ਆਹ ਜਿਹੜਾ ਫਰਵਰੀ ਦਾ ਮਹੀਨਾ ਹੈ, ਸਰਕਾਰ ਨੇ ਸਾਡੀ ਕਣਕ ਤੋਂ ਇੰਪੋਰਟ ਡਿਊਟੀ ਖਤਮ ਕਰਨ ਦਾ ਫੈਸਲਾ ਲੈ ਲਿਆ।
ਠੀਕ ਹੈ,
ਸਰਕਾਰ ਜਾ ਰਹੀ ਹੈ, ਕਿਸਾਨਾਂ ਦੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਹੀਂ ਬਣਾਇਆ। ਸਰਕਾਰ ਨੇ ਕਿਸਾਨਾਂ ਦੇ ਕੇਸ ਲਟਕਦੇ ਵਿੱਚੇ ਛੱਡਤੇ, ਲਖੀਮਪੁਰ ਵਾਲਿਆਂ ਨੂੰ ਕੋਈ ਮਤਲਬ ਰਾਹਤ ਨਹੀਂ ਮਿਲੀ। ਤੋ ਜਿਹੜੀਆਂ ਹੋਰ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਸਾਡੇ ਨਾਲ ਇਹਨਾਂ ਨੇ ਕਮਿਟਮੈਂਟ ਕੀਤੀਆਂ ਨੇ, ਉਹ ਸਾਰੀਆਂ ਕਮਿਟਮੈਂਟਸ ਨੂੰ ਲੈ ਕੇ ਅਸੀਂ ਦਿੱਲੀ ਮਤਲਬ ਦੁਬਾਰਾ ਇਸ ਲਈ ਜਾ ਰਹੇ ਹਾਂ ਕਿ ਇਹ ਸਰਕਾਰ ਇਹ ਨਾ ਕਵੇ ਕੱਲ੍ਹ ਨੂੰ ਵੀ ਯਾਰ ਹੁਣ ਪਲਟ ਕੇ ਸਰਕਾਰ ਕੋਈ ਹੋਰ ਬਣ ਜੇ ਤੇ ਉਹ ਮੁੜ ਕੇ ਕਹਿਣ, ਉਹ ਅਗਲੇ ਕਹਿਣ ਵੀ ਸਾਡੇ ਨਾਲ ਤਾਂ ਤੁਹਾਡੀ ਗੱਲ ਹੀ ਨਹੀਂ ਹੋਈ ਸੀ।
ਠੀਕ ਹੈ।
ਤੋ ਕਿਉਂ ਨਾ ਇਹਨਾਂ ਦੇ ਕੋਲ ਇਹਨਾਂ ਦੇ ਗੱਲ ਤੇ ਚੜਿਆ ਜਾਵੇ, ਇਹਨਾਂ ਤੋਂ ਹੀ ਮਨਵਾਈਆਂ ਜਾਣ ਆਪਦੀਆਂ ਮੰਗਾਂ।
ਅੱਛਾ, ਇੱਕ ਆਖਰੀ ਸਵਾਲ, ਤੁਹਾਡੇ ਸਾਥੀ ਕਈ ਰੁੱਸੇ ਹੋਏ ਨੇ, ਇੱਕ ਸਾਥੀ ਜਿਹੜੇ ਤੁਹਾਡੇ ਨਾਲ ਅੱਜ ਨੇ, ਮਾਝੇ ਦੀ ਜਥੇਬੰਦੀ ਦੀ ਗੱਲ ਕਰਦੇ ਆ, ਕਹਿੰਦੇ ਇੱਕ ਵਾਰੀ Dallewal ਸਾਹਿਬ ਨੇ ਬਿਆਨ ਦਿੱਤਾ ਸੀ ਉਹਨਾਂ ਦੇ ਖਿਲਾਫ,
ਕੀ?
ਕਹਿੰਦੇ ਇਹ ਵਫਾ ਨਹੀਂ ਕਰਨਗੇ, ਖਾਸ ਤੌਰ ਤੇ ਸਰਵਣ ਸਿੰਘ ਪੰਧੇਰ ਦਾ। ਕੋਈ ਤੁਸੀਂ 2021 ਦੇ ਵਿੱਚ ਪੀਸੀ ਕੀਤੀ ਸੀ ਜਨਵਰੀ ਦੇ ਮਹੀਨੇ ਦੇ ਵਿੱਚ, ਉਦੋਂ ਇੱਕ ਪੀਸੀ ਦੇ ਦੌਰਾਨ ਇਹ ਬਿਆਨ ਆਇਆ ਸੀ, ਦੀਪ ਸਿੱਧੂ ਦਾ ਜ਼ਿਕਰ ਹੋਇਆ ਸੀ, ਉਹ 'ਚ ਸਰਵਣ ਸਿੰਘ ਪੰਧੇਰ ਦਾ ਜ਼ਿਕਰ ਹੋਇਆ ਸੀ ਕਿ ਅੰਦੋਲਨ 'ਚ ਵਫਾ ਨਹੀਂ ਕਰਨਗੇ।
ਨਹੀਂ, ਮੈਨੂੰ ਨਹੀਂ ਲੱਗਦਾਗਾ, ਮੈਂ ਕਦੇ ਇਹੋ ਜਿਹੀ ਬਿਆਨਬਾਜ਼ੀ ਨਹੀਂ ਕਰਦਾ।
ਮੈਂ ਬਹੁਤ ਸੋਚ ਕੇ, ਕਿਉਂਕਿ ਮੈਨੂੰ ਐ ਹੁੰਦਾ ਹੀ ਨਹੀਂਗਾ ਵੀ ਉਹ ਕੀ ਆ ਕੀ। ਹਾਂ, ਜਿਹੜਾ ਸਾਹਮਣੇ ਆਉਂਦੀ ਆ ਉਹਦੇ ਤੇ ਭਾਵੇਂ ਕੋਈ ਟਿੱਪਣੀ ਮੈਂ ਕਰਦਾ, ਨਹੀਂ ਤਾਂ ਮੈਂ ਨਹੀਂ ਕਰਦਾ ਕਿਸੇ ਦੇ ਉੱਤੇ ਵੀ। ਬਾਕੀ ਸਰਵਣ ਪੰਧੇਰ ਦੇ ਨਾਲ ਮੇਰਾ ਕੀ ਰੌਲਾ ਹੈ? ਮੈਨੂੰ ਕੋਈ ਇਸ ਗੱਲ ਦਾ ਮਤਲਬ ਨਹੀਂ ਹੈ। ਅਸੀਂ ਤਾਂ ਵਧੀਆ, ਜੇ ਸਾਡੇ ਉਹ ਹੁੰਦੇ ਤਾਂ ਸਰਵਣ ਪੰਧੇਰ ਦੀ ਸਭ ਤੋਂ ਪਹਿਲਾਂ ਮੇਰੇ ਨਾਲ ਹੀ ਨਹੀਂ, ਉਦੋਂ ਲੱਗੀਆਂ ਹੋਣਗੀਆਂ।
ਦੋ ਲੱਗੇ ਸੀ ਉਸ ਵੇਲੇ ਸਿੰਘੂ ਬਾਰਡਰ ਤੇ।
ਅੱਜ ਤੁਹਾਡੇ ਸਾਹਮਣੇ ਸਭ ਤੋਂ ਪਹਿਲਾਂ ਸਰਵਣ ਪੰਧੇਰ ਦੀ ਤੇ ਸਾਡੀ ਸਾਂਝ ਹੀ ਹੋਈ ਹੈ ਨਾ।
ਠੀਕ ਹੈ, ਇਹ ਸਾਂਝਾਂ ਵੱਡੀਆਂ ਹੋਣਗੀਆਂ, ਅਸੀਂ ਇੱਕ ਫਰੇਮ 'ਚ ਸਾਰੇ ਲੀਡਰ ਦੇਖਾਂਗੇ ਹੁਣ ਦੁਬਾਰਾ।
ਦੇਖੋ, ਸਾਂਝਾਂ ਵੱਡੀਆਂ ਕਰਨ ਦਾ ਯਤਨ ਹੈ। ਅਸੀਂ ਕਮੇਟੀ ਬਣਾਈ ਹੈ ਇੱਕ।
ਠੀਕ ਹੈ।
ਕਮੇਟੀ ਚਰਚਾ ਕਰੇਗੀ, ਸਾਰੇ ਰੂਲਸ ਐਂਡ ਰੈਗੂਲੇਸ਼ਨ SKM ਦੇ ਜਿਹੜੇ ਨੇ ਉਹ ਦੱਸਾਂਗੇ ਸਾਰਿਆਂ ਨੂੰ। ਉਹਨਾਂ ਰੂਲਸ ਐਂਡ ਰੈਗੂਲੇਸ਼ਨਸ ਦੇ ਉੱਤੇ ਚੱਲ ਕੇ ਅਸੀਂ ਉਹਨੂੰ ਅੱਗੇ ਲੈ ਕੇ ਜਾਵਾਂਗੇ ਗੱਲ ਨੂੰ। ਔਰ ਉਹ ਕਮੇਟੀ ਫੁੱਲ ਸਾਡੀ ਮਤਲਬ ਇਸ ਚੀਜ਼ ਦੇ ਉੱਤੇ ਯਤਨ ਕਰੇਗੀ ਕਿ ਜਿਹੜੇ ਬਿਲਕੁਲ ਨਾਨ ਪੋਲੀਟੀਕਲ ਜਿਹੜੇ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੂੰ ਨਾਲ ਲੈਣ ਦੀ ਕੋਸ਼ਿਸ਼ ਕਰਾਂਗੇ ਔਰ ਪੂਰੇ ਭਾਰਤ ਚੋਂ ਲੈਣ ਦੀ ਕੋਸ਼ਿਸ਼ ਕਰਾਂਗੇ। ਤੁਹਾਡੇ ਸਾਹਮਣੇ ਆਏਗਾ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ।
ਸੋ ਜਗਜੀਤ ਸਿੰਘ Dallewal ਸਾਡੇ ਨਾਲ ਸੀ ਤੇ ਉਹਨਾਂ ਨੇ ਦੱਸਿਆ ਕਿ ਕਿਵੇਂ ਅਗਲੀ ਤਿਆਰੀ ਕੀਤੀ ਜਾ ਰਹੀ ਹੈ, ਕਿਵੇਂ ਉਦਮ ਕੀਤੇ ਜਾ ਰਹੇ, ਉਪਰਾਲੇ ਕੀਤੇ ਜਾ ਰਹੇ ਆ ਦੁਬਾਰਾ ਦਿੱਲੀ ਨੂੰ ਘੇਰਨ ਦੀ ਤੇ ਕਿਸਾਨਾਂ ਦੀ ਹਰ ਉਹ ਮੰਗ ਜਿਹੜੀ ਪਿਛਲੀ ਵਾਰ ਅੰਦੋਲਨ 'ਚ ਮੁਲਤਵੀ ਕਰਕੇ ਰਹਿ ਗਈ ਸੀ, ਉਹ ਮੰਗ ਪੂਰੀ ਕਰਾਉਣ ਦੀ।